ਇਹਨਾਂ ਨੂੰ ਕਹੋ ਪੈਸੇ
ਇਹ ਸਰਦੀਆਂ ਦਾ ਬਹੁਤ ਵਧੀਆ ਫੈਬਰਿਕ ਦੇ ਵਿੱਚ ਹੈ
ਇਹ ਨਹੀਂ ਚੱਲਣਾ ਨਹੀਂ ਭਾਈ। ਆਹ ਦੇਖ ਸਟੋਲ ਦੇ ਕੇ ਇਦਾਂ ਦੀ ਆ।
ਤੇ ਹੀ ਤਾਂ ਮੈਂ ਨਹੀਂ ਸੀ ਲਏ ਸੀਗੇ
ਸਟੋਲ ਥੋੜਾ ਉਹ
ਸਲਵਾਰ ਆ।
ਸਲਵਾਰ ਹੈ ਆ ਹੈ ਸਟੋਲ
ਸਲਵਾਰ ਆ। ਆ ਹੈ ਸਟਾਲ। ਉਹ ਨਹੀਂ ਜੈਸਮੀਨ ਉਹੀ ਤੀ ਸਟਾਲ ਰਹਿਣ ਦੇ।
ਹੁਣ ਨਹੀਂ ਖੱਬੇ ਬੰਦੇ
ਜੈਸਮੀਨ ਉਹੀ ਤੀ ਸਟਾਲ। ਇੱਧਰ ਦੇਖ।
ਸੋਹਣੀ ਲੱਗਦੀ ਆ
ਇਹ ਫੈਬਰਿਕ ਹੈ ਸੋਰੀ ਨਵਾਂ ਆਇਆ ਹੈ
ਨਹੀਂ ਸੋਹਣੀ ਹੈ ਤਾਂ।
ਵਾਹ ਵੀ ਵਾਹ।
ਆ ਸੋਹਣੀ ਪਰ ਇਹ ਚੁੰਨੀ ਸੋਹਣੀ ਹੈ ਦੇਖ।
ਲੋ ਜੀ ਦੁਪੱਟਾ ਆਏਗਾ
ਫਿਰ ਆ ਮੂੰਹ ਆਹੀ ਆ ਬਸ ਆ ਮਾੜਾ ਜਿਹਾ ਕਮੀਜ਼ ਖੋਲ ਆ ਸੂਟ ਦਿਖਾਇਆ
ਆ ਦੇਖੋ ਦੁਪੱਟਾ ਜੀ ਬਸ ਖੁੱਲ੍ਹਾ ਹੀ ਹੈ ਫਰੰਟ ਆ ਗਿਆ ਸਿੰਪਲ
ਯਾਰ ਵਾਹ ਜੀ ਵਾਹ।
ਬਸ ਮੂਰੇ ਹੀ ਆ ਫਿਰ ਉਹਦੇ
ਹਾਂ ਫਰੰਟ ਫਰੰਟ ਚਾਰੋਂ ਕਲਰ ਬੜੇ ਪਿਆਰੇ ਨੇ।
ਉਹਦੇ ਤੇ ਆਪਣੇ ਵਰਗੀਆਂ ਤੇ ਸੋਹਣਾ ਲੱਗਣਾ
ਚਾਰ ਕਲਰ ਆ ਇਹਦੇ ਚ ਉਹ ਆ ਗਿਆ ਇੱਕ ਹੋਰ।
ਨਹੀਂ ਨਹੀਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਆਪਣੇ ਕੰਮ ਕਾਰਜਾਂ ਦੇ ਵਿੱਚ ਰੁੱਝੇ ਹੋਏ ਹੋਵੋਗੇ, ਸਾਨੂੰ ਪਤਾ ਹੈ, ਠੀਕ ਹੈ। ਪਰਮਾਤਮਾ ਤੁਹਾਡੀਆਂ ਸਭ ਦੀਆਂ ਜੀ ਜਿਹੜੀਆਂ ਜਾਇਜ਼ ਜਾਇਜ਼ ਮਨੋਕਾਮਨਾ ਜੀ ਪੂਰੀਆਂ ਕਰੇ। ਜਿਵੇਂ ਹੁਣ ਸਾਡੀਆਂ ਸੂਟਾਂ ਦੀਆਂ ਮਨੋਕਾਮਨਾਵਾਂ ਹੁੰਦੀਆਂ ਵੀ ਸਾਨੂੰ ਮਿਲਦੇ ਰਹਿਣ, ਏਦਾਂ ਜੇ ਉਹ ਜਾਇਜ਼ ਹੈ ਤਾਂ ਪੂਰੀਆਂ ਹੁੰਦੀਆਂ ਰਹਿਣ, ਜੇ ਅਣਜਾਇਜ਼ ਹੈ ਤਾਂ ਨਹੀਂ ਹੁੰਦੀਆਂ ਰਹਿਣ, ਸਿੱਧੀ ਜੀ ਗੱਲ ਹੈ। ਤੇ ਅੱਜ ਸਰਕਾਰਾਂ ਚੱਲੀਆਂ ਜੀ ਰੋਪੜ ਨੂੰ। ਇੱਕ ਸਰਕਾਰ ਹੈਗੀ ਜੀ ਜਿਹੜਾ ਫੋਨ ਚਲਾ ਰਿਹਾ, ਪ੍ਰਧਾਨ ਮੰਤਰੀ ਸਾਹਿਬ ਸਾਡੇ, ਮੁੱਖ ਮੰਤਰੀ ਸਾਹਿਬ ਇੱਧਰ ਬੈਠੇ ਆ, ਥੋੜਾ ਜਿਹਾ ਲੜ ਕੇ ਆਪਣਾ ਗੱਲ ਮਨਾ ਲੈਂਦੇ ਹੁੰਦੇ ਆ, ਠੀਕ ਹੈ। ਅਸੀਂ ਦੋਹੇ ਮੈਂ ਤੇ ਹਰਗੁਣ ਮੰਤਰੀ ਮੰਤਰੀ ਆ ਜੀ, ਠੀਕ ਹੈ। ਅਸੀਂ ਨਾ ਉਰੇ ਗੱਲ ਰੱਖ ਸਕਦੇ ਆ ਜੀ, ਮੰਨਣੀ ਇਹਨਾਂ ਨੇ ਮੰਨਣੀ ਇਹਨਾਂ ਦੀ ਮਰਜ਼ੀ ਹੈ ਜੀ, ਠੀਕ ਹੈ। ਤੇ ਦੂਸਰੀ ਗੱਲ ਐਦਾਂ ਹੈ ਜੀ, ਚੱਲੇ ਇਸ ਸਿਲਸਿਲੇ ਨੂੰ ਆ ਅਸੀਂ ਡਿੰਪਲ ਨੂੰ ਚਾਹ ਪਾਣੀ ਦਾ ਅਰੇਂਜਮੈਂਟ ਕਰਨਾ ਇਹ ਗੱਲ ਹੋ ਗਈ ਮਾਲਾ, ਹੋ ਗਈ ਮਾਲਾ ਗੱਲ। ਉਹ ਕਹਿੰਦੇ ਵੀ ਚਾਹ ਪਾਣੀ ਦਾ ਕਰ ਲਓ, ਵੀ ਪ੍ਰਾਹੁਣੇ ਨੇ ਪਹਿਲੀ ਵਾਰ ਸਾਡੇ ਘਰ ਆਉਣਾ, ਵੀ ਅਸੀਂ ਰੋਟੀ ਪਾਣੀ ਬਣਾਉਂਗੇ ਉਹਨਾਂ ਨੂੰ।
ਹੂੰ।
ਠੀਕ ਵੀ ਆ ਗੱਲ।
ਠੀਕ ਆ।
ਫਿਰ ਮੈਂ ਕਿਹਾ ਜੀ ਚਲੋ ਠੀਕ ਹੈ। ਮੈਂ ਕਿਹਾ ਮੰਮੀ ਫੇਰ ਵੀ ਕਹਿੰਦੇ ਤੁਸੀਂ ਚਾਹ ਪਕੌੜਿਆਂ ਦਾ ਅਰੇਂਜਮੈਂਟ ਕਰ ਲਿਓ, ਕੋਈ ਗੱਲ ਨਹੀਂ। ਮੈਂ ਕਿਹਾ ਡਨ। ਫਿਰ ਹੁਣ ਅਸੀਂ ਉਹਨੂੰ ਕੁੜੀ ਨੂੰ ਮੰਮੀ ਕਹਿੰਦੇ ਸੂਟ ਦੇ ਦਿੰਦੇ ਆ, ਇਸ ਕਰਕੇ ਹੁਣ ਸੂਟ ਲੈਣ ਸੰਗਤਾਂ ਚੱਲੀਆਂ, ਠੀਕ ਆ। ਤਿੰਨ ਤਿੰਨ ਚਾਰ ਚਾਰ ਜਾਣੇ ਅਸੀਂ ਚੱਲੇ ਆ ਸੂਟ ਲੈਣ, ਕਿਉਂਕਿ ਸੂਟ ਜਿਹੜਾ ਉਹ ਭਾਰੀ ਬਹੁਤ ਹੁੰਦਾ ਹੈ,
ਚੱਕ ਨਹੀਂ ਹੋਣਾ ਚੱਕ ਨਹੀਂ ਹੋਣਾ ਹਰ ਗੁਣ ਵੀ ਹਿੱਸਾ ਪਾਊਗੀ ਵਿੱਚ ਚੱਕੋ
ਚੱਕ ਨਹੀਂ ਹੁੰਦਾ ਹੁੰਦਾ ਹੈਗਾ। ਹਰ ਗੁਣ ਨੇ ਵੀ ਹਿੱਸਾ ਪਾਉਣਾ ਹੈ।
ਆਹ ਏਡੇ ਏਡੇ ਥੈਲੇ ਆਹ ਰੱਖੇ ਵੇ ਗੱਬੇ।
ਇਹ ਹੁਣ ਤੁਸੀਂ ਸੁਣ ਲਓ,
ਹੂੰ।
ਇਹ ਨਾ ਦੀਦੀ ਨੇ ਦੱਸਿਆ ਕਿ ਤੈਂ ਦੱਸਿਆ?
ਮੈਂ ਤੇ ਰੱਜੀ ਦੀਦੀ ਦੋਵਾਂ ਨੇ ਲੱਤਾ ਹੋਇਆ।
ਹਾਂ ਕਰ ਲਓ ਸਲਾਹ ਕਰ ਲਓ। ਸਲਾਹ ਕਰ ਲਓ।
ਰਵਿੰਦਰ ਦੀ ਗਲਤੀ ਦੇਖ ਲਓ ਕਿੰਨੀ ਬੜੀ ਆ।
ਅੱਛਾ ਓਹੋ।
ਕਹਿੰਦਾ ਮੈਂ ਘਰ ਸਾਂਭਦਾ, ਇਹ ਕਹਿੰਦੇ ਤੁਹਾਨੂੰ ਸੂਟ ਲੈਣ ਦਾ ਚੱਜ ਨਹੀਂ, ਤੁਹਾਨੂੰ ਪਾਉਣ ਦਾ ਚੱਜ ਨਹੀਂ।
ਹੂੰ। ਮੈਂ ਤਾਂ ਕਦੇ ਨਹੀਂ ਕਿਹਾ ਵੀ ਘਰ ਮੈਂ ਸਾਂਭਦਾ।
ਘਰ ਤਾਂ ਸਾਰੇ ਰਲ ਕੇ ਹੀ ਸਾਂਭਦੇ ਹੁੰਦੇ।
ਘਰ ਸਾਂਭਣ ਦਾ ਮਤਲਬ ਹੈ ਵੀ ਖਰਚਾ ਖੁਰਚਾ ਐਦਾਂ ਗੱਲ ਕਹਿਣਾ ਚਾਹੁੰਦੀ।
ਹੂੰ ਠੀਕ ਹੈ।
ਆਹ ਸੂਟ ਲੱਤਾ ਤਾਂ ਜੀ 5000 ਦਾ।
ਹੂੰ।
ਕੇਵਲ ਇੱਕ ਵਾਰ ਪਾਇਆ।
ਹੂੰ।
ਇਹ ਪਾਇਆ ਏ ਆਈ ਥਿੰਕ ਮੁੜਦੀ ਗੱਡੀ ਨੂੰ।
ਹੂੰ।
ਮੁੜ ਕੇ ਇਹ ਸੂਟ ਪਿਆ ਨਹੀਂ ਜੀ।
ਹੂੰ।
ਤੇ ਆਹ ਹਾਲ ਕਿਆ ਹੋਇਆ ਵਾ। ਤੇ ਆਹ ਦੇਖਿਓ ਜੀ ਕੀ ਕਰਿਆ ਜਾਵੇ ਇਹਦਾ। ਜੇ ਤਾਂ 2000 ਜਾਂ 1500 ਦਾ ਸੂਟ ਹੁੰਦਾ ਸਰ ਜਾਣਾ ਤਾਂ।
ਹੂੰ। ਸੂਟ ਹੈਗਾ ਇਹ ਭਾਈ 4-5000 ਦਾ।
5000 ਦਾ ਦੀਦੀ ਕਹਿੰਦੇ।
ਆ ਛੀ ਗਿਆ ਨਾ।
ਹੂੰ ਇਹ ਕਿਉਂ ਸੀ ਆ?
ਹੂੰ। ਇਹ ਤਾਂ ਹੁਣ ਭਾਈ ਉੱਥੇ ਜਾ ਕੇ ਪਤਾ ਲੱਗੂਗਾ। ਕਿਆ ਚੱਕਰ ਆ ਕਾਹਤੇ ਸੀ ਆ? ਠੀਕ ਨੀ? ਅਗਲੇ ਨੂੰ ਦਿਖਾ ਹੋਣਾ। ਆ ਆ ਬੱਲਾ ਬੱਲਾ ਨੀਚੇ ਤਾਂ ਸਾਰੇ ਹੀ ਸੀ ਗਿਆ ਆਹ।
ਆਹ ਦੇਖੋ।
ਹੂੰ ਬਾਹਾਂ ਤੇ ਸਾਰਾ
ਚਲੋ ਆਹ ਤਾਂ ਸਮਝ ਲਓ ਵੀ ਕਹਿ ਦਈਏ ਵੀ ਸਿਉਣ ਚੋਂ ਨਿਕਲਿਆ ਮੰਨ ਲਓ।
ਹੂੰ।
ਇਹਨੂੰ ਨਾ ਕਰਦੇ ਹੋਏ ਆਹ।
ਹੂੰ। ਬਿਲਕੁਲ ਭਾਈ ਇਹ ਤਾਂ ਇਹ ਕੰਮ ਖਰਾਬ।
ਉੱਠ ਗਈ ਤੂੰ
ਕਿੰਨਾ ਹੈਵੀ ਸੂਟ ਹੈ ਜੀ।
ਹੂੰ।
ਇਹਨੂੰ ਗੇਰਨ ਨੂੰ ਵੀ ਨਹੀਂ ਦਿਲ ਕਰਦਾ।
ਹੂੰ।
5000 ਦਾ ਸੂਟ ਆ ਦੱਸੋ ਮੈਨੂੰ ਇੱਕ ਮਿੰਟ। ਥੱਲੇ ਥੱਲੇ ਵੀ ਕਢਾਈ ਇਹਦੇ ਨਾਲ।
ਹੂੰ। ਇੱਕ ਦੋ ਵਾਰ ਮਸੀਂ ਪਾ ਹੋਇਆ।
ਇੱਕ ਵਾਰੀ ਉਹ ਪਾਇਆ ਕਰ ਲਓ ਵੀਡੀਓ ਚੈੱਕ। ਸਿਰਫ ਮੁੜਦੀ ਗੱਡੀ ਨੂੰ ਕੇਵਲ ਬਸ।
ਕੱਲ ਵਾਲੀ। ਫੇਰ।
ਆ ਦੇਖੋ ਹਰਗੁਣ ਵੀ ਉੱਠ ਗਈ ਛਾਜੀ ਓਏ ਉੱਠ ਗਿਆ ਮੇਰਾ ਪੁੱਤ
ਦੱਸ ਕੀ ਕਰੂਗਾ ਬੰਦਾ ਭਲਾ ਚੰਗਾ ਮੈਂ ਤਾਂ ਨਾ।
ਹੂੰ।
ਓਏ
ਤਾਂ ਕਹਿੰਦੀ ਹੈ ਗਲਤੀ ਤੁਹਾਡੀ ਆ। ਤੁਸੀਂ ਦੇ ਕੇ ਕੱਪੜੇ ਨੀ ਦਵਾਏ ਕੁੜੀਆਂ ਨੂੰ।
ਇਹਨੂੰ ਤਾਂ ਪਤਾ ਵੀ ਨਹੀਂ ਮੇਰੇ ਗੂਗਲ ਪੇ ਕਰਦੇ ਅਸੀਂ ਲੈ ਕੇ ਰਾਤ ਨੂੰ ਉਦਣ ਜਿੱਦਣ ਇੱਕ ਦਿਨ ਤੁਸੀਂ
ਬੱਲੇ। ਆਪਾਂ ਤਾਂ ਪੈਸੇ ਦੇਣੇ ਵਾਲੇ ਆ, ਬਾਕੀ ਤਾਂ ਹੁਣ ਭਾਈ
ਇੱਕ ਦਿਨ ਅੱਛਾ ਉਦਣ ਲਿੱਤਾ ਏ ਜਿੱਦਣ
ਨਹੀਂ ਜਦ ਇਹ ਲਿਆ ਤਾਂ ਭੈਣਾਂ ਵੀ ਆਈਆਂ ਹੋਈਆਂ ਤੀਆਂ।
ਮੈਂ ਤਾਂ ਰੱਜੀ ਦੀਦੀ
ਨੀ ਰੱਜੀ ਦੀਦੀ ਨੇ ਲੱਤਾ ਕਹਿੰਦੇ।
ਨਹੀਂ ਨਹੀਂ ਸਾਰੇ ਦੀ ਇਕੱਠੀਆਂ ਹੀ ਅਸੀਂ ਮੈਂ ਵੀ ਕਹਿੰਦੀ ਤੀ ਉਦਣੇ ਲਈ ਹੈ
ਮੈਂ ਤਾਂ ਰੱਜੀ ਦੀਦੀ ਨਹੀਂ ਨਹੀਂ ਉਦਣ ਨਹੀਂ ਲਿਆ ਇਹ ਮੈਂ ਤੇ ਰੱਜੀ ਦੀਦੀ ਦੋਵੇਂ ਲੈ ਕੇ ਆਈਆਂ ਸੀਗੀਆਂ ਇਹ ਹੂੰ ਜਿੱਦਣ ਅਸੀਂ ਮੈਂ ਟੈਸਟ ਕਰਾ ਕੇ ਆਈ ਸੀਗੀ ਉਦਣ ਲੈ ਕੇ ਆਈਆਂ ਸੀ ਦੋ ਤਿੰਨ ਸੂਟ ਇੱਕੋ ਜਿਹੇ ਤਿੰਨ ਸੂਟ ਲੈ ਕੇ ਆਈਆਂ ਸੀਗੀਆਂ ਉਦਣ ਅਸੀਂ।
ਹਾਂ ਇਹ ਉਦਣ ਲਿਆਂਦਾ ਤਾ।
ਹੂੰ।
ਤੇ ਇੱਕ ਉੱਪਰ ਤੇ ਹੈ ਮੇਰੇ ਸਰਦਾਰ ਦਾ ਫੇਵਰਟ ਰੰਗ।
ਹੂੰ ਰੈੱਡ ਕਲਰ।
ਕੀ ਕਰਿਆ ਜਾਵੇ ਨਾ ਗੇਰ ਹੁੰਦਾ ਯਾਰ ਤੁਹਾਡੇ ਸਾਹਮਣੇ ਕਿੰਨਾ ਹੈਵੀ ਸੂਟ ਆ।
ਨਹੀਂ ਨਹੀਂ ਇਹ ਦੁਕਾਨਦਾਰ ਨੂੰ ਦੁਕਾਨਦਾਰ ਨੂੰ ਦਿਖਾਉਣਾ ਬਣਦਾ।
ਹੂੰ ਵੀ ਹੋ ਗਿਆ ਸੂਟ ਸ਼ੀ ਹੋ ਗਿਆ ਸਾਰਾ
ਵੀ ਬਾਈ ਇੰਨੇ ਪੈਸੇ ਲਾਏ ਆ, ਇੱਕ ਵਾਰ ਪਾਇਆ। ਹਾਂ, ਵੀ ਆ ਤਾਂ ਸਾਰਾ ਛੀ ਹੋ ਗਿਆ, ਠੀਕ ਨਹੀਂ ਬਣਦਾ ਦਿਖਾਉਣਾ ਤਾਂ।
ਇਹ ਨਾ ਕੁਛ ਕੱਪੜਾ ਹੀ ਐਵੇਂ ਦਾ ਏ।
ਉਹੀ ਤਾਂ ਹੈ।
ਇੱਕ ਮੇਰਾ ਵੀ ਸੂਟ ਹੈਗਾ ਉਹ ਵੀ ਐਂ ਸ਼ੀ ਹੋ ਗਿਆ। ਵਿਆਹ ਨੂੰ ਲਿਆ ਵਾ ਸੀਗਾ ਹੁਣ ਐ ਨੀ ਨਾ ਮੁੱਲਾਪੁਰ ਤੇ ਲਏ ਵੇ ਸੀਗੇ ਜਦ ਉਹ ਵੀ ਐਵੇਂ ਸ਼ੀ ਹੋ ਗਿਆ।
ਚਲ ਕੋਈ ਨਹੀਂ ਜਾ ਕੇ ਹੁਣ ਦੁਕਾਨ
ਜਦ ਤਾਂ ਇੰਨੀ ਗੌਰ ਨਹੀਂ ਕਰ ਹੋਈ ਮੈਂ ਆਪਣਾ ਪੀਲਾ ਸੂਟ ਵੀ ਦੇਖਿਆ ਮੁੜ ਕੇ ਕੱਢ ਕੇ ਉਹ ਵੀ ਐਵੇਂ ਦਾ ਹੀ ਹੋ ਗਿਆ। ਸਿਰਫ ਦੋ ਵਾਰ ਪਾਇਆ ਉਹ ਧੋਤਾ ਵੀ ਨਹੀਂ ਹੈਗਾ ਮੈਂ
ਆ ਤਾਂ ਇੱਕ ਵਾਰੀ ਉਹ ਪਾਇਆ ਯਾਦ ਕਰੋ ਮੁੜਦੀ ਗੱਡੀ ਨੂੰ ਇਹ ਪਾਇਆ ਉਹ ਤੋਂ ਬਾਅਦ ਤਾਂ ਪਾਇਆ ਨਹੀਂ ਕੋਈ ਪ੍ਰੋਗਰਾਮ ਵੀ ਨਹੀਂ ਆਇਆ।
ਹੂੰ।
ਹੂੰ।
ਚਲੋ ਫਿਰ ਹੁਣ ਆਪਾਂ ਦਿਖਾ ਦਿੰਦੇ ਨਾਲੇ ਇਹਨੂੰ ਕੋਈ ਸੋਲੂਸ਼ਨ ਤਾਂ ਕਰੂਗਾ ਆਪਾਂ ਨੇ ਕਿਹੜੇ ਨਾਲ ਲੜਨਾ ਝਗੜਨਾ ਵੀ ਕੋਈ ਨਾ ਭਾਈ।
ਤੇ ਹਾਂ ਬਿਲਕੁਲ।
ਜੇ ਨਹੀਂ ਮੰਨਿਆ ਫਿਰ ਤੁਸੀਂ ਦੋਹਾਂ ਨੇ ਮੈਨੂੰ ਰੋਕਣਾ ਨਹੀਂ ਫਿਰ ਮੈਂ ਆਪਣੇ ਹਿਸਾਬ ਨਾਲ ਡੀਲ ਕਰੂੰਗੀ।
ਹੂੰ।
ਤੇ ਤੁਸੀਂ ਤਾਂ ਫਿਰ ਮੈਨੂੰ ਕਹਿਣ ਲੱਗ ਜਾਂਦੇ ਆ ਚੁੱਪ ਕਰ ਜਾ ਚੁੱਪ ਕਰ ਜਾ ਤੈਨੂੰ ਪਤਾ ਨਹੀਂ ਤੈਨੂੰ ਪਤਾ ਨਹੀਂ।
ਨਹੀਂ ਨਹੀਂ ਕਰਨਾ ਹੀ ਪੈਣਾ ਕਰਨਾ
ਹੂੰ।
ਨਹੀਂ ਕਈ ਜਗ੍ਹਾ ਤੇ ਚੁੱਪ ਕਰਨ ਨੂੰ
ਪੈਣਾ।
ਮੈਂ ਨਾ ਵੀਡੀਓ ਬਣਾਉਂਦੀ ਹੁੰਦੀ ਸੀ ਪੂਰੇ ਰੋਪੜ ਦੇ ਵਿੱਚ ਸੂਟ ਖਰੀਦਣ ਦੇ ਮੈਨੂੰ ਪਤਾ ਇਹ ਕਰਦੇ ਕਿਆ ਕਿਵੇਂ ਕਰਦੇ ਆ ਇਹ।
ਕਹਿਣਾ ਪੈਂਦਾ
ਇਹਨਾਂ ਨੂੰ ਆਏ ਆ ਵੀ ਬਸ।
ਹੂੰ। ਠੀਕ ਆ। ਤੇ ਚਲੋ ਫਿਰ ਮਿਲਦੇ ਆ ਜੀ ਹੁਣ ਤੁਹਾਨੂੰ ਰੋਪੜ ਜਾ ਕੇ।
ਉਹ ਵੀ ਉੱਠ ਗਿਆ ਅੰਦਰ
ਚਲੋ ਹੁਣ ਰੋਪੜ ਚੱਲ ਫਿਰ ਸਰਦਾਰ ਜੀ ਕਹਿੰਦੇ ਸਿੱਧਾ ਹੀ ਹੋ ਜਾ। ਫਿਰ ਹੁਣ ਸਿੱਧੇ ਹੀ ਹੁੰਨੀ ਆ। ਇੱਕ ਸੂਟ ਦੀਦੀ ਨੂੰ ਇੱਕ ਸੂਟ ਮੈਨੂੰ ਇੱਕ ਸੂਟ ਦੀਪਾ ਨੂੰ ਠੀਕ ਆ? ਇੱਕ ਸੂਟ ਮੰਮੀ ਨੂੰ ਇੱਕ ਸੂਟ ਮਾਲਾ ਵਾਲੀ ਨੂੰ ਇੱਕ ਸੂਟ ਜੁੱਪੀ ਵਾਲੀ ਨੂੰ ਇੱਕ ਸੂਟ ਮਾਸੀ ਨੂੰ।
ਇੱਕ ਸੂਟ ਮੇਰੀ ਨੂੰ ਨਹੀਂ। ਇੱਕ ਸੂਟ ਮੇਰੀ ਨੂਰ ਨੂੰ ਇੱਕ ਹਰਗੁਣ ਨੂੰ ਇਹ ਦੋਵਾਂ ਨਹੀਂ ਇਹ ਦੋਵਾਂ ਦੇ ਸੂਟ ਮੈਨੂੰ।
ਇੱਕ ਮਨਕੀਰਤ ਨੂੰ।
ਹਾਂ।
ਕਰੋ
ਇੱਕ
ਇੱਕ ਸੂਟ ਇੱਕ ਸੂਟ ਮੇਰੀ ਨੂਰ ਦਾ ਇੱਕ ਮੇਰੀ ਹਰਗੁਣ ਦਾ ਇਹਨਾਂ ਦੋਵਾਂ ਦੇ ਸੂਟ ਮੈਨੂੰ।
ਗੱਲ।
ਪਹਿਲਾਂ ਤਾਂ ਇੱਧਰ ਭਾਜੀ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਜਵਾਬ ਇੰਦਾ ਤੱਕ।
ਭਾਜੀ ਮੇਰੇ ਕੋਲ ਰੁਪਈਆ ਹੈਗਾ ਹਜ਼ਾਰ।
ਕੋਈ ਗੱਲ ਨਹੀਂ ਜੀ।
ਬਸ ਬਾਕੀ ਜੇ ਹੁਣ ਇਹ ਜ਼ਿਆਦਾ ਸੂਟ ਮੰਗਦੀਆਂ ਉਹ ਤੁਹਾਡੀ ਜ਼ਿੰਮੇਵਾਰੀ।
ਤੂੰ ਜਿੰਨੇ ਮਰਜ਼ੀ ਲਓ ਕੋਈ ਗੱਲ ਨਹੀਂ।
ਤੁਸੀਂ ਸੂਟ ਦੇ ਦਿਓ ਭਾਜੀ ਆਪਾਂ ਦੁੱਧ ਦਾ ਦਿਨ ਸਾਫ਼ ਕਰ ਲੈਂਦੇ
ਹਾਂ।
ਨਹੀਂ ਚਲੋ ਇਹ ਮਖੌਲ ਆ ਜੀ ਸਾਡਾ ਆਪਸ ਮਾ ਤੇ
ਅੱਛਾ ਕੋਈ ਹੈਵੀ ਜਿਹਾ ਸੂਟ ਦਿਖਾਓ ਵਧੀਆ। ਹੈਵੀ ਜਿਹਾ ਸੂਟ ਦਿਖਾਓ ਕੋਈ ਵਧੀਆ ਜਿਹਾ।
ਲਓ ਜੀ ਲਓ।
ਸੂਟ ਦਿਖਾਓ ਐਨ ਘੈਂਟ ਘੈਂਟ ਜੀ।
ਮੈਂ ਕਿਹਾ ਯਾਰ ਮੈਂ ਕਿਹਾ ਕੋਈ ਚੱਕਰ ਹੀ ਨਹੀਂ
ਸਰਦਾਰ ਜੀ ਨੇ ਦੇਣਾ ਆਪਣੀ ਸੱਸ ਨੂੰ।
ਹੂੰ।
ਤੂੰ ਦੇਖੋ ਤੁਸੀਂ
ਸੱਸ ਦਾ ਵਿਆਹ ਹੈ ਤਾਜ਼ਾ ਤਾਜ਼ਾ।
ਹੈ ਭਾਈ ਸੱਸ ਸਾਡੀ ਹਾਂ ਅ, ਸ- ਹਾਣ ਦੀ ਉਹ ਆ।
ਖਾਣ ਦੀ ਉਹ
ਲਓ ਜੀ ਡਿਜ਼ਾਈਨ ਕਰੋ ਪਸੰਦ।
ਗਾਂ ਤੇ ਗਾਂ ਰਿਸ਼ਤੇਦਾਰੀ ਚ।
ਚਲੋ ਕੋਈ
ਹਮ ਕਲਰ ਕਿੰਨਾ ਸੋਹਣਾ ਨਾ
ਕਲਰ ਬਹੁਤ ਸੋਹਣਾ।
ਭੈਣਾਂ ਵਰਗੀ ਆ।
ਲਓ ਜੀ ਲਓ।
ਹਾਂ ਬਿਲਕੁਲ।
ਵੈਸੇ ਮੇਰੇ ਕੋ ਆਹ ਕਲਰ ਹੈ ਜ਼ਰੂਰ ਦੂਆ ਕਲਰ ਦੇਖਦੀ ਮੈਂ ਕੋਈ ਆਪਣੇ ਨਾਲ
ਜੇ ਲਾਈਟ ਕਲਰ ਦੀ ਚੋਇਸ ਹੈ ਤਾਂ ਆਹ ਕੁਛ ਕਿੰਨਾ ਪਿਆਰਾ।
ਇੱਧਰ ਸੁਣਿਆ?
ਹੈ?
ਦੀਦੀ ਨੇ ਕਿਆ ਗੱਲ ਕਹੀ?
ਕਿਆ?
ਆ ਤੇ ਸੂਟ ਮੇਰੇ ਕੋਲ ਹੈਗਾ ਮੈਂ ਕੋਈ ਹੋਰ ਕਲਰ ਦੇਖਦੀ ਆ ਆਪਣੇ ਬਾਅਦ
ਅੱਛਾ ਠੀਕ ਆ।
ਹੋਰ ਕਿਆ
ਇੱਕ ਆਹ ਸੋ ਦੇਖੋ ਸਿੰਪਲ ਸੋਬਰ ਬਹੁਤ ਵਧੀਆ।
ਧਾਨਾਂ ਦੇ ਪ੍ਰਸੰਗ ਡੀਜੇ ਨੂੰ ਪਾਣੀ
ਹੂੰ।
ਡਬਲ ਸ਼ੇਡ ਆ ਇਹ ਹਰ ਕੋਈ ਪਸੰਦ ਕਰਦਾ।
ਆ ਵੀ ਕਿੰਨਾ ਸੋਹਣਾ ਨਾ ਸਿੰਪਲ ਵੈਸੇ ਨਾ।
ਨਿੱਕੀ ਨਿੱਕੀ ਬੂਟੀ ਵਾਲਾ ਹਨਾ
ਸਿੰਪਲ ਸੋਬਰ
ਨਿੱਕੀ ਨਿੱਕੀ ਬੁੱਟੀ
ਆਹ ਦੇਖੋ ਆਹ
ਨੀਚੇ ਦੇ ਲਿਫਾਫਾ
ਬੁੱਟਿਆ
ਬਾਟਮ ਹੈ ਜੀ।
ਦੇ ਕੋਈ ਬੜਾ ਦਿਓ।
ਨੀ ਬੇਬਰੇ
ਬਾਟਮ ਤੇ ਵੀ ਐਨ ਵਧੀਆ ਕੰਮ ਹੈ ਸਿੰਪਲ
ਉੱਪਰ ਤੋਂ ਹੀ ਰੱਖਾ
ਆਣ ਸੁਹਾਗਣ
ਸੋਬਰ
ਪਾ-
ਤੇਰੇ
ਔਰ ਆਹ ਦੁਪੱਟਾ ਵੀ ਪਿਆਰਾ ਪਿਆਰਾ ਇਹਦਾ।
ਇਹ ਵੀ ਬਹੁਤ
ਇਹ ਆਹ ਦੇਖੋ ਜੀ।
ਕਿੰਨਾ ਸੋਹਣਾ ਰੰਗ ਕਿੰਨਾ ਪਿਆਰਾ ਹੋਇਆ ਹਾਏ
ਇਹ ਇਹਦੇ 'ਚ ਬਹੁਤ ਵਧੀਆ ਕਲਰ ਸਾਰੇ।
ਇਹ ਕਿੰਨੇ ਦਾ ਜੀ?
ਬਸ ਤੁਸੀਂ ਸੂਟ ਲਓ ਸਾਰਾ ਜੀ ਬੈਠੇ ਹੁਣ ਜਿੰਨੇ ਮਰਜ਼ੀ ਲਓ।
ਲੈ ਭਾਜੀ ਏਦਾਂ ਨਾ ਕਰਿਆ ਕਰੋ ਜੀ ਤੁਸੀਂ।
ਦੇਖੀ ਕਿੰਨਾ ਸੋਹਣਾ ਨਾ
ਕਿੰਨਾ ਸੋਹਣਾ ਮਿੱਠਾ ਜਿਹਾ ਮਿੱਠਾ ਜੀ ਕਢਾਈ ਆ ਮਿੱਠਾ ਜਿਹਾ ਰੰਗ ਆ ਮੈਂ ਕਹਿੰਦੀ ਐਵੇਂ
ਆਹ ਦੇਖੋ।
ਹੂੰ ਸੂਟ ਆ ਵੀ
ਸੋਹਣਾ ਬਟ ਤਾਂ ਕਲਰ
ਪੈਸੇ ਭਾਜੀ ਨੇ
ਸੋਹਣਾ।
ਥੋੜਾ ਜਿਹਾ।
ਦੇਣੇ ਆ ਜੇ ਮੈਂ ਦੇਣੇ ਹੁੰਦੇ ਮੈਂ ਤਾਂ ਰੱਖ ਕੇ ਪੈਸੇ ਸੂਟ ਚੱਕ ਲੈਣਾ ਸੀ ਚੁੱਪ ਕਰਕੇ
ਆਹ ਦੇਖੋ ਆਹ ਬਾਟਮ ਬੜੀ ਪਿਆਰੀ ਹੈ ਜੀ।
ਦੋ ਸੂਟ ਆ ਗਏ।
ਲੋ ਜੀ ਆਹ ਦੁਪੱਟਾ ਬੜਾ ਪਿਆਰਾ ਇਹਦਾ।
ਹੂੰ।
ਯਾਰ ਆਪਾਂ ਵੀ ਘਰ ਬੈਠੇ ਕੁਝ ਕਰਦੀ ਐ।
ਦੇ ਗਈ ਹੋਊਗੀ ਸ਼ਾਇਦ।
ਆਪਾਂ ਕਰਨਾ।
ਭਾਜੀ ਯਾਰ ਸੂਟਾਂ ਸਾਟਾਂ ਦਾ ਕੰਮ ਕੁਛ ਇਹਨਾਂ ਤੇ ਕਰਾ ਲੇ ਕਰੋ।
ਸਹੀ ਗੱਲ ਹੈ।
ਘਰਾਂ ਵੀ ਬੇ- ਦਿਮਾਗੇ ਖਾਣਾ ਹੁੰਦਾ ਇਹਨਾਂ ਨੇ।
ਤੁਸੀਂ ਨਿਆਣੇ ਸਾਂਭ ਲਓ ਅਸੀਂ ਆਪੇ ਦਿਮਾਗ ਖਾਣਾ ਬੰਦ ਕਰ
ਹਾਂ।
ਫੇ ਆਪੇ ਕਿਹਾ ਹੁਣ ਵੀ ਭਾਈ ਅਸੀਂ ਵੀ ਕੋਈ ਕਰੇ ਕਰੀਏ ਸੂਟਾਂ ਸਾਟਾਂ ਦਾ।
ਦੂੰਗੇ ਸਾਡਾ ਤਾਂ ਦਿਮਾਗ ਹੀ ਨਹੀਂ ਰਹਿੰਦਾ ਨਿਆਣੇ ਦੇ ਚੱਕਰ 'ਚ
ਲੋ ਜੀ।
ਲੈ ਦੱਸ।
ਹੋਰ ਕੀ
ਆਹ ਦੇਖੋ ਸੂਟ ਕਿਆ।
ਇਹਦੇ ਚ ਆਹ ਦੇਖੋ ਕਲਰ ਕਿੰਨਾ ਪਿਆਰਾ।
ਓਏ ਇਹ ਸੱਚੀ ਗੱਲ ਹੈ ਇਹ ਕਲਰ ਅਲੱਗ ਜਿਹਾ ਹੀ ਆ ਨਾ ਭਾਜੀ।
ਹਮ, ਗਾਜਰੀ
ਗਾਜਰੀ ਕਲਰ ਭਾਈ।
ਗਾਜਰ ਵਾਲਾ।
ਭਾਜੀ ਕਿੰਨੀ ਰੇਂਜ ਆ?
ਇਹ ਸਾਢੇ ਸੋਲਾਂ।
ਸਾਢੇ ਸੋਲਾਂ ਸੌ ਦੀ?
ਸਾਢੇ ਸੋਲਾਂ ਸੌ ਦਾ ਸੂਟ ਭਾਈ।
ਬਹੁਤ ਵਧੀਆ ਸੂਟ
ਠੀਕ ਆ ਰੇਟ ਦੇ
ਹੂੰ ਸੋਹਣਾ ਏ।
ਰੇਂਜ ਦੇ ਅਕੋਰਡਿੰਗ ਬੜਾ ਵਧੀਆ ਸੂਟ ਹੈ।
ਬਹੁਤ ਸੋਹਣਾ ਸੂਟ।
ਇਹਦੀ ਬਾਟਮ ਤੇ ਵੀ ਕਢਾਈ ਆ।
उसके बदले दूसरा ले गई ना।
ਇਹਦੇ ਬਾਟਮ ਤੇ ਨਹੀਂ ਹੋਊਗੀ ਇਹਦੀ ਬਾਜੂ ਤੇ ਹੈ।
ਅੱਛਾ ਬਾਜੂ
ਬਾਬਾ ਤਾਂ ਕੱਢ
ਹੂੰ।
ਹੂੰ ਬਹੁਤ ਸੋਹਣਾ ਸੂਟ ਹੈ।
ਤੇ ਹੀ ਫਿਰ।
ਇੱਕ ਆਹ ਦੇਖੋ ਫੈਬਰਿਕ
ਆ ਆ ਗਿਆ ਮਹਿੰਦੀ।
ਇਹ ਬਾਟਮ ਤੇ ਵਰਕ ਮਹਿੰਦੀ ਸ਼ੇਡ ਹੈ ਇਹਦੇ ਚ।
ਮਹਿੰਦੀ ਕਲਰ।
ਮਹਿੰਦੀ ਵਾਲਾ ਸੂਟ
ਹੂੰ। ਬਾਟਮ ਤੇ ਵੀ ਐਨ ਵਧੀਆ ਕੰਮ ਹੈ ਰੇਂਜ ਵਾਈਜ਼ ਵੀ ਸੂਟ ਹੈ ਸਾਰਾ ਕੁਝ ਵਧੀਆ ਹੈਗਾ। ਓਕੇ ਸਾਢੇ ਗਿਆਰਾਂ ਸੌ ਦੀ ਰੇਂਜ ਹੈ ਬਹੁਤ ਵਧੀਆ ਸੂਟ ਹੈ।
ਕਿੰਨਾ ਸੋਹਣਾ।
ਇਹ ਕਿੰਨੇ ਦਾ?
ਚਾਰ ਸਾਢੇ ਗਿਆਰਾਂ ਸੌ ਦਾ ਬਹੁਤ
1150 ਦਾ ਜੀ।
ਮੇਰੀ ਭੈਣ ਨੇ ਕਿਹਾ
1150 ਦਾ।
ਵਧੀਆ ਸੂਟ ਹੈ।
ਰੰਗ ਕਿੰਨਾ ਉੱਠੂਗਾ।
ਹੈਂ?
ਚਾਰ ਸ਼ੇਡ ਹੈ ਚਾਰੋਂ ਕਲਰ ਬੜੇ ਪਿਆਰੇ ਨੇ।
ਹਰ ਗੁਣ ਤੇ ਕਿੰਨਾ ਰੰਗ ਉੱਠੂਗਾ। ਪੁੱਤ ਕਹਿ ਲੈ ਲਾ ਮੰਮੀ।
ਅੱਜ ਦੀਦੀ ਨੂੰ ਪਤਾ ਨਹੀਂ ਕਿਆ ਹੋਇਆ ਮੈਂ ਦੀਦੀ ਆਪਣੇ ਤੋਂ ਮਰਨ ਲੱਗੀ ਹੋਈ ਅੱਜ।
ਲੈ ਉਹ ਵੀ ਮੌਕਾ ਹੀ ਹੁੰਦਾ ਭਾਈ ਮੌਕਾ ਹੀ ਹੁੰਦਾ।
ਦਸ।
ਅੱਜ ਹਰ ਗੁਣ ਪ੍ਰਧਾਨ ਆ ਕੇ।
ਐ ਕੌਣ ਕਹਿੰਦਾ ਵੀ ਚੱਲ ਤੈਨੂੰ ਸੂਟ ਲੈ ਕੇ ਦਈਏ ਦੁਕਾਨ ਤੋਂ ਕੋਈ ਵੀ ਨਹੀਂ ਕਹਿੰਦਾ ਮੌਕਾ ਹੀ ਹੁੰਦਾ ਇਹ ਵੀ।
ਹਰ ਗੁਣ ਦਾ ਵਿਚਾਰੀ ਦਾ 100 200 ਦਾ ਸੂਟ ਆ ਜਾਣਾ ਜੇ ਸੀਤਾ ਸਵਾਇਆ ਵੀ ਲਈਏ ਛੋਟਾ
ਇਹ ਹੈ।
ਲੈ ਇਹੋ
ਜਿਹਾ।
ਆਹ ਕਿੰਨਾ ਸੋਹਣਾ ਹੈ।
ਜਿਹਾ ਲੈਣਾ ਮੈਂ ਹਰ ਗੁਣ ਵਾਸਤੇ।
ਆਹ ਕਿੰਨਾ ਸੋਹਣਾ ਹੈ।
ਆਹ ਦੇਖੋ।
ਹਰ ਗੁਣ ਦਾ ਤਾਂ ਬਹਾਨਾ।
ਇਹਦੇ ਕਿੰਨੀ ਰੇਂਜ ਆ?
ਹਰ ਗੁਣ ਨੂੰ ਲੈ ਕੇ ਦਓ ਉਹਦੀ ਮਾਂ ਸਵਾਊਗੀ।
ਇਹ ਸਾਢੇ ਤੇਰਾਂ ਸੌ।
ਸਾਢੇ ਤੇਰਾਂ ਸੌ।
ਹਾਂਜੀ।
ਇਹਨੂੰ ਸਾਈਡ ਤੇ ਕੱਢ ਲਓ ਨੇ ਦੇਖ ਲਵਾਂਗੇ ਹਾਂ ਨੇ ਮਾੜੀ ਜਿਹੀ
ਕਿਹੜੇ ਨੂੰ? ਇਹਨੂੰ?
ਹੂੰ।
ਦੇਖ ਲੈਂਦੇ ਆ।
ਹੂੰ।
ਪੁੱਤ ਤੇਰੀ ਮਾਂ ਨੇ ਸੂਟ ਕੱਢ ਲਿਆ। ਆਪਾਂ ਲੈਣਾ ਉਹ ਠੀਕ ਆ ਰੇਂਜ ਦੇ ਹਿਸਾਬ ਨਾਲ ਹਨਾ।
ਨਹੀਂ ਬਿਲਕੁਲ।
ਹੂੰ।
ਗੱਲ ਆ ਇੱਕ ਆ ਇਹਨਾਂ ਕੋਲ ਜਿਹੜਾ ਵੀ ਇਹਨਾਂ ਨੇ ਸਮਾਨ ਦਿਖਾਉਣਾ ਹੈ ਜੋ ਵੀ ਸੂਟ ਦਿਖਾਉਣਾ ਕਹਿ ਲਓ ਵੀ ਚੁਣੇ ਚੁਣੇ ਜੇ ਸੂਟ ਹੁੰਦੇ ਐਨ ਸਾਰੇ ਉੱਦਾਂ ਨਹੀਂ ਮਤਲਬ ਵੀ ਹਾਂ
ਹੂੰ। ਅਰੇ ਰੇਂਜ ਦੇ ਰੇਂਜ ਦੇ ਅਕੋਰਡਿੰਗ ਠੀਕ ਹੁੰਦੇ ਆ।
ਪਰ ਰੇਟ ਸਾਨੂੰ ਫੇਰ ਨਹੀਂ ਘਟਾਉਂਦੇ। ਕਹਿ ਦਿੰਦੇ ਆ ਤੁਹਾਨੂੰ ਬਿਲਕੁਲ ਸਹੀ ਲਾਇਆ।
ਹਾਂ ਰੇਂਜ ਦੇ ਹਿਸਾਬ ਨਾਲ।
ਇੱਕ ਆਹ ਸੂਟ ਦੇਖੋ ਸਿੰਪਲ ਸੋਬਰ ਸੂਟ ਹੈ।
ਜੀ ਆ ਤਾਂ ਵੀ
ਗੱਲ ਪਤਾ ਕਿਆ ਹੈ ਹੁਣ ਜੀ ਜ਼ਿਆਦਾ ਵੀ ਰੇਟ ਉਹ ਘਟਦਾ ਹੁੰਦਾ ਜਿਹਨੇ ਪਹਿਲਾਂ ਹੀ ਸੂਈ ਉੱਪਰ ਲਾਈ ਵੀ ਹੁੰਦੀ।
ਆਹ ਦੇਖੋ।
ਇਹਨਾਂ ਨੇ ਪਹਿਲਾਂ ਹੀ ਰੇਟ ਜਾਇਜ਼ ਜਿਹੇ ਰੱਖੇ ਹੋਏ ਆ ਜਿੱਥੇ ਤੱਕ ਮੈਂ ਆਈਡੀਆ ਜਿਹਾ ਲਾਇਆ।
ਅਜੀ ਇਹਦੇ ਕਿੰਨੀ ਰੇਂਜ ਆ?
ਇਹ ਵੀ ਉਸੀ ਰੇਂਜ 'ਚ ਹੀ
ਬਾਰਾਂ ਤੇਰਾਂ ਸੌ ਦੀ।
ਚੁੰਨੀਆਂ ਨਹੀਂ ਟਿਕਦੀਆਂ ਏਦਾਂ ਦੀਆਂ
ਲਓ ਜੀ ਭਾਈ ਇਹ ਵੀ 12 1300 ਦੀ ਰੇਂਜ
ਹਾਂ ਪਰ ਇਹ ਤਾਂ ਹੈ।
ਫੈਂਸੀ ਆਈਟਮ ਹੈ ਨਾ।
ਨਿਆਣਿਆਂ ਨਾਲ ਔਖਾ ਹੋ ਜਾਂਦਾ ਨਾ ਚੁੰਨੀਆਂ ਦਾ। ਨਿਆਣਿਆਂ ਵਾਲੀ ਪਹਿਲਾਂ ਸੁੱਕਿਆ
ਪਰ ਹਲੇ ਤਾਂ ਮੈਂ ਦੋ ਸੂਟ ਲੈਣੇ ਆ ਮੇਰੀ ਰਵਿੰਦਰ ਨਾਲ ਗੱਲ ਹੋਈ ਵੀ ਹੈ ਸਿਮਰਨ ਦੇ ਵਿਆਹ ਨੂੰ। ਯਾਦ ਹੈ? ਕਿੰਨੀ ਵਾਰੀ ਕਿਹਾ ਤਾਂ ਮੈਂ ਤੁਹਾਨੂੰ?
ਕਿਹਦੇ ਪਿਆ ਨੂੰ?
ਕੋਈ ਵੀ ਨਹੀਂ।
ਅੱਛਾ ਉਧਰ ਤਾਇਆ ਜੀ ਵੱਲ?
ਹੂੰ ਮੈਂ ਕਿਹਾ ਸੀ ਮੈਂ ਕਿਹਾ ਸੀ ਮੈਂ ਦੋ ਹੈਵੀ ਹੈਵੀ ਸੂਟ ਲੈਣੇ ਆ ਤੁਸੀਂ ਕਹਿੰਦੇ ਤੇ
ਦੋ ਸੂਟ ਤੈਂ ਐ ਕਿਹਾ ਤਾ?
ਕੁੜੀ ਕਿ ਮੁੰਡਾ ਹੈ?
ਲੈ ਲਿਓ। ਮੁੰਡਾ ਹੈ ਭਾਈ ਦਾ ਵਿਆਹ ਏ।
ਤੈਂ
ਉਹਦੀ ਵਾਈਫ ਦਾ ਨਾਮ ਵੀ ਸਿਮਰਨ ਆ ਉਹਦਾ ਨਾਮ ਵੀ ਸਿਮਰਨ ਆ।
ਵਾਹ ਵੀ ਵਾਹ।
ਠੀਕ ਆ
ਵਿਆਹ ਨੂੰ ਵਿਆਹ ਨੂੰ ਕਾਰਡ ਕਿੰਨੇ ਸੋਹਣੇ ਲੱਗੇ ਹੋਣੇ ਸਿਮਰਨ ਬੈਠ ਸਿਮਰਨ।
ਇੱਕ ਆਹ ਸੂਟ ਦੇਖੋ ਇਹ ਫੈਬਰਿਕ ਹੈ ਸੌਰੀ ਨਵਾਂ ਆਇਆ ਹੈ।
ਨਹੀਂ ਸੋਹਣਾ ਤਾਂ ਕਾਸਾ ਨਹੀਂ ਭਰਿਆ ਉਹ
ਵਾਹ ਵੀ ਵਾਹ।
ਇਹ ਲੋ ਜੀ ਦੁਪੱਟਾ ਹੈ
ਚੁੰਨੀ ਸੋਹਣੀ ਹੈ ਦੇ
ਫਿਰ ਆ ਮੂੰਹ ਆਹੀ ਆ ਬਸ।
ਆਹ ਦੇਖੋ ਦੁਪੱਟਾ ਇਹਦਾ।
ਆ ਮਾੜੀ ਜਿਹੀ ਕਮੀਜ਼ ਖੋਲ ਆ ਸੂਟ ਦਿਖਾ।
ਬਸ ਖੁੱਲ੍ਹਾ ਹੀ ਹੈ ਫਰੰਟ ਆ ਗਿਆ ਸਿੰਪਲ।
ਯਾਰ ਵਾਹ ਜੀ ਵਾਹ।
ਬਸ ਮੂਹਰੇ ਹੀ ਆ ਫਿਰ ਉਹਦੇ।
ਹਾਂ ਫਰੰਟ ਫਰੰਟ। ਚਾਰੋਂ ਕਲਰ ਬੜੇ ਪਿਆਰੇ ਨੇ।
ਉਹਦੇ ਤੇ ਹੀ ਆਪਣੇ ਵਰਗੀਆਂ ਤੇ ਸੋਹਣਾ ਲੱਗਣਾ।
ਚਾਰ ਕਲਰ ਆ ਇਹਦੇ ਚ ਉਹ ਆ ਗਿਆ ਇੱਕ ਹੋਰ ਕ-
ਨਹੀਂ ਨਹੀਂ ਭਾਜੀ ਰਹਿਣ ਦੋ ਉਹਦੇ ਨਾਲ ਦਾ ਨਾ ਕੱਢੋ।
ਉਹ ਕੋਈ ਗੱਲ ਨਹੀਂ ਕੋਈ ਗੱਲ
ਚੱਲ ਕੋਈ ਨਹੀਂ ਦਿਖਾਣ ਤਾਂ ਦਓ ਉਹਨਾਂ ਨੂੰ।
ਨਹੀਂ ਯਾਰ।
ਵਧੀਆ ਪੀਸਿਸ ਹੈ ਸਾਰੇ।
ਭਾਜੀ ਕਹਿੰਦਾ ਸਾਡਾ 10 ਮਿੰਟ ਦਾ ਕੰਮ ਹੁੰਦਾ ਤੈਂ ਲਾਉਣੇ ਦਾ। ਟੈਨਸ਼ਨ ਨਾ ਲਓ ਤੁਸੀਂ।
ਹਾਏ ਸਾਡੇ ਘਰ ਵਿੱਚ।
ਨਹੀਂ ਠੀਕ ਹੈ ਉਹਨਾਂ ਦਾ ਹੈ ਹੀ। ਹੈਂ?
ਜੈਸਮੀਨ ਕਹਿੰਦੀ ਸਾਡੇ ਘਰ ਵੀ ਆ ਜਿਆ ਕਰੋ।
ਜਦੋਂ ਕਿਸੇ ਅਸੀਂ ਵਿਆਹ ਦੇ ਦੋ ਤਿੰਨ ਦਿਨ ਦੇ ਕੱਪੜੇ ਹੁੰਦੇ ਨਾ ਅਸੀਂ ਤਾਂ ਥੱਕ ਜੰਨੀਆਂ ਤਹਿ ਲਾਉਂਦੀਆਂ ਲਾਉਂਦੀਆਂ।
ਹੂੰ। ਅੱਛਾ ਇੱਕ ਆਹ ਸੋ ਦੇਖੋ ਇਹ ਸ਼ਿਮਰ ਚ ਹੈ।
ਹੂੰ।
ਹਮ, ਆ ਵੀ ਠੀਕ ਆ ਹਨਾ।
ਲਓ ਜੀ ਸ਼ਿਮਰ ਦਾ ਹੀ ਦੁਪੱਟਾ।
ਦੀਦੀ ਉਹ ਕੰਮ ਵਧੀਆ ਹੈ ਜਿਹੜਾ ਹੁਣ ਕਰਦੀ ਦੋ ਦਿਨਾਂ ਤੇ ਮੇਰੇ ਵਾਲੇ ਕੱਪੜੇ ਮੇਰੇ ਕੋਲ ਕਰ ਦਿੰਦੀ ਤੁਸੀਂ ਆਪਣੇ
ਜੀ ਬਹੁਤ ਵਧੀਆ। ਇਹ ਪਸ਼ਮੀਨੇ ਚ ਆਇਆ ਵਰਕ।
ਹਮ
ਦੇਖੋ। ਪਿਓਰ ਪਸ਼ਮੀਨੇ ਦਾ।
ਥੋੜਾ ਜਿਹਾ ਮੋਟਾ ਹੈ।
ਹਾਂਜੀ ਹਾਂਜੀ ਗਰਮ ਚ ਆਇਆ। ਇਹਦੇ ਚ ਵੀ ਚਾਰ ਕਲਰ ਆਏ ਬਹੁਤ ਪਿਆਰੇ ਕਲਰ ਹੈ
ਵਾਹ ਮੈਨੂੰ ਤਾਂ ਪਤਲਾ ਜਿਹਾ ਹੀ ਲੱਗੀ ਜਾਂਦਾ ਇਹ।
ਮੈਨੂੰ ਤਾਂ ਨਾ ਤਾਂ ਹੀ ਥੋੜਾ ਜਿਹਾ ਲੱਗਿਆ ਕੱਪੜੇ ਨੂੰ ਦੇਖ ਕੇ ਕੋਈ ਨਹੀਂ
ਆਹ ਦੇਖੋ। ਹੂੰ ਪਸ਼ਮੀਨੇ ਚ।
ਇਹ ਤਾਂ ਠੀਕ ਆ ਸੋਹਣਾ ਹੀ ਆ।
ਪਸ਼ਮੀਨੇ ਚ। ਦਾ ਸੂਟਾਂ ਦੇ ਨਾਮੇ ਬਹੁਤ ਆ।
ਐਨੇ ਤਾਂ ਬੰਦਿਆਂ ਦੇ ਨਾਂ ਨੀ ਜਿੰਨੇ ਸੂਟਾਂ ਦੇ ਨਾਂ ਆ।
ਪਸ਼ਮੀਨਾ। ਹਾਂ। ਸਹੀ ਗੱਲ ਹੈ।
ਇੱਕ ਇਹ ਦੇਖੋ।
ਇਹਦਾ ਕੀ ਨਾਮ ਆ ਸੂਟ ਦਾ?
ਇਹ ਨੈਚੁਰਲ ਮਡਾਲ।
ਮਡਾਲ।
ਇਹ ਤਾਂ ਸੋਹਣਾ ਹੈ ਨਾ।
ਭਾਈ ਯਾਰ ਇੰਨੇ ਯਾਦ ਕਿੱਦਾਂ ਰਹਿ ਜਾਂਦੇ ਨਾਮ?
ਭਾਜੀ ਨਹੀਂ ਨਹੀਂ।
ਲਿਖੇ ਵੀ ਹੈ ਜੀ।
ਲਿਖੇ ਵੇ ਕਿਤੇ ਕਾਪੀ ਹੱਥ।
ਆਹ ਦੇਖੋ ਸੌਫਟ ਏਅਰ ਸਿਲਕ ਐਂਡ ਸਲਵਾਰ।
ਨਾ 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 ਜਿੱਦਾਂ ਹੁਣ ਬਾਈ ਨੇ ਕਿਹਾ ਮੜਾਲ ਕਲਰ ਆ ਇਹਦਾ ਨਾਮ।
ਵੈਸੇ ਤੇ ਮੋਤੀ ਵਾਲਾ ਉਹ ਠੀਕ ਸੋਹਣਾ ਵਾ।
ਲਓ ਜੀ। ਸਾਰਾ ਹੈਂਡ ਦਾ ਕੰਮ ਹੈ।
ਨਹੀਂ ਹੈਂਡ ਵਰਕ ਆ ਇਹ ਹੈਂਡ ਵਰਕ ਆ ਇਹ ਨਹੀਂ ਉਤਰਦਾ।
ਹੈਂਡ ਦਾ ਕੰਮ ਹੈ ਹੈਂਡ ਦਾ ਕੰਮ।
ਪਰ ਹੇਠਾਂ ਤਾਂ ਧਾਗਾ ਹੀ ਆ ਭਾਜੀ।
ਧਾਗਾ ਦਾ ਫੇ ਧਾਗਾ ਦਾ ਫੇ ਹੈਂਡ ਵਰਕ।
ਨੀਚੇ ਧਾਗੇ ਨਾਲ ਹੀ ਹੋਊਗਾ।
ਧਾਗਾ ਹੀ ਜੇ ਇੱਕ ਨਿਆਣੇ ਨੇ ਖਿੱਚਤਾ ਉਹੀ ਧਾਗਾ।
ਗੱਲ ਤਾਂ ਧਾਗੇ ਦੀ ਆਉਂਦੀ ਹੈ ਨਾ।
ਇਹ ਆ ਦੇਖੋ ਇੱਕ ਲੋਨੀ ਦਾ ਸੂਟ।
ਇਹ ਵੀ ਕਿੰਨਾ ਸੋਹਣਾ ਸਲੋਨੀ ਵਾਲਿਆਂ ਦਾ।
ਹੂੰ।
ਰੇਂਜ ਦੇ ਅਕੋਰਡਿੰਗ ਬੜਾ ਪਿਆਰਾ ਪੀਸ ਹੈ। ਸਾਢੇ ਅੱਠ ਸੌ ਦੀ ਸਾਢੇ ਅੱਠ ਸੌ ਦੀ ਰੇਂਜ 'ਚ ਬਹੁਤ ਵਧੀਆ ਸੂਟ ਹੈ।
ਰੇਂਜ ਕਿੰਨੀ ਇਹਦੀ ਭਾਜੀ? 850 ਦੀ ਰੇਂਜ ਵਿੱਚ ਸੂਟ ਵੈਸੇ ਸੋਹਣਾ।
ਜੇ ਇਹ ਤੁਸੀਂ ਪੰਜ ਪੰਜ ਸੌ ਨੂੰ ਦੋ ਲਾ ਲਈ ਅਸੀਂ ਲੈ ਲਈਏ।
ਬੱਲੇ ਤੇਰੇ 500 ਦੇ ਦੋ।
ਲੈ ਲਓ ਜੀ ਲੈ ਲਓ।
ਨਾ 500 ਦਾ ਮੇਰਾ ਇੱਕ ਦੀਦੀ ਦਾ 500 ਦਾ ਇੱਕ ਦੀਦੀ ਦਾ।
ਪੰਜ ਸੌ ਦਾ ਇੱਕ।
ਅੱਛਾ।
ਹਜ਼ਾਰ ਦੇ ਦੋ।
ਨਹੀਂ ਮੰਨਦੇ ਨਹੀਂ ਉਹ ਕਹਿੰਦੇ ਸਾਨੂੰ ਪੁੱਗਦਾ ਨਹੀਂ ਰੱਖ ਦੇ ਇੱਥੇ।
ਇਹ ਚ ਕਲਰ ਵੀ ਹੈਗੇ ਆ।
ਹਾਂਜੀ ਹਾਂਜੀ ਕਲਰ ਸਾਰੇ ਨੂੰ ਮਿਲੇਗਾ
ਭਾਜੀ ਕਾ ਸੂਟ ਦਿਖਾਇਓ ਹਾਂ ਜਿਹਨੂੰ ਹੱਥ ਲਾ ਰਹੇ ਹੋ ਥੱਲੇ ਦੂਸਰਾ।
ਇਹ ਚ ਵੀ ਕਲਰ ਕੱਢਿਓ।
ਹਾਂ।
ਆਹ ਤਾਂ ਫੁਲਕਾਰੀ ਆ ਅੱਛਾ।
ਫੁਲਕਾਰੀ ਸੂਟ।
ਅੱਛਾ ਨਾਲ ਫੁਲਕਾਰੀ ਹੈ ਇਹਦੇ ਜੀ?
ਹਾਂਜੀ ਹਾਂਜੀ।
ਵਾਹ ਵੀ ਵਾਹ ਇਹ ਤਾਂ ਫਿਰ ਸਪੈਸ਼ਲ ਵਿਆਹ ਵਾਸਤੇ ਆ।
ਹਾਂਜੀ ਹਾਂਜੀ।
ਜਾਗੋ।
ਹਾਂ ਜਾਗੋ ਜੁੱਗੋ ਵਾਲਾ ਮੁੜ ਕੇ ਮੁੜ ਕੇ ਨਹੀਂ ਪੈਣਾ ਫਿਰ ਇਹ।
ਜਾਗੋ
ਸਪੈਸ਼ਲ ਵਿਆਹ ਵਾਸਤੇ ਉਹ ਵਧੀਆ ਚੀਜ਼ ਆ।
ਫਿਰ ਜਿਹਦੀ ਜਾਗੋ ਆਇਆ ਕਰੂਗੀ ਉਹਦੇ ਚ ਪਾ ਕੇ ਚੱਲ ਜਿਆ ਕਰੂੰਗੀ।
ਲਓ ਜੀ।
ਹਾਂ।
ਮੈਂ ਆਪਣੇ ਭਾਈ ਦੇ ਵਿਆਹ ਨੂੰ ਲਊਂਗੀ ਫਿਰ ਜਦ ਤੱਕ ਤਾਂ ਪੁਰਾਣਾ ਹੋ ਜਾਣਾ ਇਹ।
ਹੋ ਜਦ ਤੱਕ ਦਾ ਹੋਰ ਮਾਡਰਨ ਆ ਜਾਣਾ ਸ।
ਇਹ ਇਹਦਾ ਟ੍ਰੈਂਡਿੰਗ ਆ।
ਫੁਲਕਾਰੀਆਂ ਮੇਰੇ ਕੋਲ ਬਹੁਤ ਪਈਆਂ ਨੇ।
ਮੇਰੇ ਕੋਲ ਵੀ ਤਾਂ ਵਾਧੂ ਪਈਆਂ।
ਇਹ ਆ ਦੇਖੋ।
ਉਹੀ ਕਹਿੰਦੀ ਆ ਕੱਪੜਾ ਲੈ ਕੇ ਫੁਲਕਾਰੀਆਂ ਘਰ ਦੀਆਂ ਚਲਾ ਲੈਣੀਆਂ ਆਪਾਂ।
ਹੋਰ ਕਿਆ।
ਅੱਛਾ ਇੱਕ ਡਿਜ਼ਾਈਨ ਆ ਦੇਖੋ।
ਕਿੱਦਾਂ ਚਲਾ ਕੇ ਭਾਜੀ ਕਹਿੰਦਾ ਹੋਰ ਕੀ।
ਆ ਦੱਸ ਆਪੇ ਸਲਾਹ ਦੇ ਕੇ ਆਪੇ ਫੇਰ ਕਹਿ ਦਿੰਦੀ ਆ ਭਾਜੀ ਕਿੰਨਾ ਚਲਾਕ ਆ। ਹੈਂ? ਆਪੇ ਕਹਿ ਦਿੰਦੀ ਆ ਆਪੇ ਹੁਣ ਇਹਨਾਂ ਨੇ ਆਪੇ ਕਿਹਾ ਵੀ ਆਪਾਂ ਫੁਲਕਾਰੀਆਂ ਘਰ ਤੇ ਮੈਂ ਕਿਹਾ ਹਾਂ ਹੋਰ ਕਿਆ।
ਹੂੰ।
ਫੇਰ ਕਹਿੰਦੀ ਕਿੰਨਾ ਚਲਾਕ ਭਾਜੀ ਦੱਸ। ਹੈਂ?
ਇੱਕ ਆ ਆ ਦੇਖਿਓ ਡਿਜ਼ਾਈਨ ਆ ਬੜਾ ਪਿਆਰਾ ਆਇਆ ਬੁਟੀਕ ਦਾ ਬਣ ਕੇ।
ਨਹੀਂ ਨਹੀਂ।
ਦੁਪੱਟਾ ਬੜਾ ਵਧੀਆ ਇਹਦਾ ਬਣ ਕੇ ਆਇਆ। ਲਓ ਜੀ। ਇਹ ਕ੍ਰੈਸ਼
ਇਹ ਕ੍ਰਸ਼ ਵਿੱਚ ਹੈ ਜੀ।
ਇਹ ਕ੍ਰਸ਼ ਵਾਲਾ।
ਇਹ ਕੱਪੜਾ ਚੱਲਦਾ ਹੂੰ ਅੱਜ ਕੱਲ
ਹੂੰ ਇਹ ਸ਼ਿਮਰ ਕ੍ਰੈਸ਼ ਬਹੁਤ ਚੱਲ ਰਿਹਾ ਇਸ ਟਾਈਮ
ਇਹ ਚੁੱਭਦਾ ਚੱਬਦਾ ਤਾਂ ਨਹੀਂ ਇਹ
ਦੀਦੀ ਮੈਨੂੰ ਕੁਰਸੀ ਉਹ ਦੇ ਦੇ ਮੈਂ
ਨਹੀਂ ਇਹ
ਕੱਪੜਾ?
ਬੈਠੇ ਨਹੀਂ
ਚੁੱਭਦਾ ਨਹੀਂ।
ਇਹਦਾ ਛੀਣੇ ਛੂਣੇ ਵਾਲਾ ਤਾਂ ਨਹੀਂ ਭਾਜੀ ਕੋਈ ਚੱਕਰ ਆ?
ਕੋਈ ਕੰਪਲੇਂਟ ਨਹੀਂ ਇਹਦੀ।
ਇਹ ਨੀ ਸੀਂਦਾ ਉਹ ਦੂਆ ਕੱਪੜਾ ਜਿਹੜਾ ਸੀਂਦਾ।
ਉਹ ਲੈਣੀ ਪੜੇਗੀ ਫਿਰ ਆਪਕੋ।
ये ये वाली दूँ ये वाली दूँ
ਇੱਥੇ ਕੋਈ ਵੀ
ਅੱਛਾ ਇਹਦੇ 'ਚ ਕਿੰਨੇ ਕਲਰ ਆ? ਤਿੰਨ?
ਚਾਰ ਸ਼ੇਡ
ਚਾਰ ਸ਼ੇਡ ਆ ਜੀ ਭਾਈ ਇਹਦੇ 'ਚ। ਆਹ ਵਾਲਾ ਕਲਰ ਹੋ ਗਿਆ ਇੱਕ ਤਾਂ ਇੱਕ ਆਹ ਤੇ ਇੱਕ ਰਹਿ ਗਿਆ।
लो रख देने नीचे।
ਹੂੰ, ਉਹਦੇ 'ਤੇ ਬੈਠ ਨਹੀਂ ਹੁੰਦਾ?
ਨਹੀਂ।
ਚੱਲ ਕੁਰਸੀ 'ਤੇ ਬਹਿ ਜਾ।
ਲੋ ਜੀ ਇੱਕ ਆਹ ਚੀਜ਼ ਦੇਖਿਓ ਸ਼ਿਮਰ ਚ। ਸਿਰਫ ਨੈਕ ਵਰਕ ਹੈਂਡ ਦਾ
ਇਹਦੇ ਤਾਂ ਜ਼ਿਆਦਾ ਹੀ ਮੋਤੀ ਆ ਸਿਤਾਰੇ ਆ।
ਬਸ ਇਹੀ ਆ।
ਕੰਮ ਹੈ ਸਿਰਫ ਗਲਾ ਗਲਾ।
ਹਾਂ।
ਇਹ ਹੈਗਾ 2000 ਦੀ ਰੇਂਜ ਦੇਖਿਆ ਮੈਨੂੰ ਇਹਨਾਂ ਦੀ ਰੇਂਜ ਪਤਾ ਮੈਂ ਪਹਿਲਾਂ ਹੀ ਪੁੱਛ ਲਿਆ ਆ ਕੇ।
ਹਾਂਜੀ। ਆਹ ਦੇਖੋ
ਉਹ ਲੱਗਿਆ ਵਾ।
ਭਾਜੀ ਕੋ ਪਿੱਛੇ ਪਿਆ ਹੈ, ਦੇਖਿਓ। ਅੱਗੇ ਇਹਤੇ ਨਾ ਇਹਤੇ ਅੱਗੇ ਇਹਤੇ ਅੱਗੇ। ਓਹੋ।
ਇਹਦੇ ਨਾਲ ਦਾ ਸੂਟ ਉਹ ਲੱਗਿਆ ਵਾ ਉੱਪਰ।
ਅੱਛਾ ਉੱਥੇ ਰੇਂਜ ਪੁੱਛ ਲਈ ਪਹਿਲਾਂ ਹੀ। ਠੀਕ ਆ ਠੀਕ ਆ।
ਇੱਧਰ ਇੱਧਰ ਆ ਦੇਖੋ ਜਾਮਣੀ ਕਲਰ।
ये लगे पड़े हैं इधर
ਅੱਛਾ ਇੱਧਰ ਲੱਗੇ ਹੋਏ ਆ।
ਆਹ ਦੇਖੋ ਜੀ ਇਹ ਜਿਹੜਾ ਮੈਂ ਤੁਹਾਨੂੰ ਨੀਚੇ ਦਿਖਾਇਆ ਸੀ ਉਹਦਾ ਕਲਰ
ਉਹਦੇ ਨਾਲ ਦਾ ਹੀ ਆ ਫਿਰ।
ਨਹੀਂ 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 ਇਹ ਤਾਂ ਨਹੀਂ ਹੈ।
ਲਓ ਜੀ ਇਹ ਆ ਗਿਆ ਉਹਦਾ ਕਲਰ ਲਓ ਜੀ ਇੱਕ ਆਹ ਚੀਜ਼ ਦੇਖੋ ਇਹ ਵੈਲਵਟ ਦਾ ਸੂਟ ਆਇਆ ਬਹੁਤ ਪਿਆਰਾ ਕਲਰ ਵਿੱਚ ਹੈਗੇ ਚਾਰ।
ਨਵੀਂ ਪੇਟੀ ਖੁੱਲਣ ਲੱਗੀ ਆਪਣੇ ਕਰਕੇ।
ਆਹ ਲਓ।
ਵਾਹ ਵੀ ਵਾਹ ਇਹ ਤਾਂ ਬਹੁਤ ਹੈਵੀ ਵਧੀਆ ਸੂਟ ਆ ਹੈਂ ਮੋਟੇ ਐ ਨਾ।
ਐਨ। ਲਓ ਜੀ ਇਹਦੀ ਵੈਲਵਟ ਦੀ ਸਟੋਲ ਹੈ।
ਹੂੰ।
ਜਦ ਮੰਮੀ ਹੁਣੀ ਉਰੇ ਰਹਿੰਦੇ ਹੁੰਦੇ ਸੀਗੇ ਨਾ ਮੰਮੀ ਮੈਨੂੰ ਦੇ ਕੇ ਗਈ ਸੀ ਲੋਹੜੀ ਦਾ ਸੂਟ।
ਇਹ ਆਹ ਦੇਖੋ
ਹੂੰ ਬਹੁਤ ਸੋਹਣਾ ਹੈਵੀ ਸੂਟ ਆ।
ਬਹੁਤ ਵਧੀਆ ਸੂਟ ਆਇਆ ਚਾਰ ਸ਼ੇਡ ਆਏ ਇਹਦੇ ਚ ਚਾਰਾਂ ਕਲਰ ਬਣੇ ਪਿਆਰੇ ਇਹ ਆ ਲਓ, ਦੋ।
ਪਰ ਮੈਂ ਸਲਾਇਆ ਨਹੀਂ ਸੀਗਾ।
ਹੂੰ।
ਫਿਰ?
ਮੈਨੂੰ ਚੰਗਾ ਮੈਂ ਜਾ ਕੇ ਨਿੱਕਾ ਦੇ ਦਿੰਦੇ ਦਿੱਤਾ।
ਨਹੀਂ ਵਧੀਆ ਸੂਟ ਆ।
ਲਓ ਜੀ ਤਿੰਨ।
ਮੈਨੂੰ ਜਦ ਨਾ ਇੰਨਾ
ਹੈ ਨਾ?
ਲਓ ਜੀ ਚਾਰ ਸ਼ੇਡ ਚਾਰੋਂ ਕਲਰ ਬੜੇ ਵਧੀਆ
ਥੋੜਾ ਜਿਹਾ ਅਜੀਬ ਜਿਹਾ ਲੱਗਦਾ ਸੀ।
ਹੈ ਨਾ?
ਨੇ ਵੈਲਵਟ ਦੇ।
ਕਿਆ ਹਨਾ?
ਵਧੀਆ ਸੂਟ ਆ।
ਵਧੀਆ ਸੂਟ ਆ ਇਹਦੇ ਨਾਲ ਦਾ ਤਾਂ ਪਾਇਆ ਹੋਇਆ।
ਨਹੀਂ ਜੀ ਇਹਦੇ ਨਾਲ ਤਾਂ ਹੈ ਨਹੀਂ ਮੇਰੇ ਕੋਲ ਇੱਕ ਵੀ।
ਹੂੰ। ਨਾ ਨਾ।
ਆ ਜੈਸਮੀਨ ਦੇ ਨਾਮ ਸੂਟ ਲੈ ਮੇਰੇ ਵਾਸਤੇ।
ਜੈਸਮੀਨ
ਤੂੰ ਦੀਦੀ ਆ ਲੈ ਲੈ ਤੇਰੇ ਪਰ ਆ ਜ਼ਿਆਦਾ ਰੰਗ ਉੱਠਦਾ।
ਕੋਈ ਨਾ ਤੇਰੇ ਕਹੇ ਤੇ ਲੈ ਲੈਂਦੇ
ਹੂੰ। ਅਪ੍ਰੈਲ ਮਹੀਨੇ ਚ ਕਣਕ ਵੱਢ ਹੋ ਜਾਣੀ।
ਹਾਂ।
ਕੋਈ ਨਾ ਜਦ ਅਸੀਂ ਗਰਮੀਆਂ 'ਚ ਥੋੜੀ ਨਾ ਪਾਣਾ ਹੁਣ ਲਵਾਂਗੇ ਤਾਂ ਅਸੀਂ ਬਾਅਦ 'ਚ ਪੈਸੇ
ਲੈ ਆਓ ਲਓ ਲਓ।
ਹਮ।
ਦੇ ਕੋਈ ਨਾ ਮੈਂ ਨੂਰ ਦੇ ਪਾਪਾ ਨੂੰ ਕਹੂੰਗੀ ਵੀ ਇਹਨਾਂ ਨੂੰ ਕਹੋ ਪੈਸੇ
ਹਾਂ। ਇਹ ਸਰਦੀਆਂ ਦਾ ਬਹੁਤ ਵਧੀਆ ਫੈਬਰਿਕ ਦੇ ਵਿੱਚ ਹੈ।
ਇਹ ਨਹੀਂ ਚੱਲਣਾ ਨਹੀਂ ਭਾਈ। ਹਾਂ ਦੇਖ ਸਟੋਲ ਦੇ ਕੇ ਇਦਾਂ ਦੀ ਆ।
ਤੇ ਹੀ ਤਾਂ ਮੈਂ ਨਹੀਂ ਸੀ ਲਏ ਸੀ
ਸਟੋਲ ਥੋੜਾ ਉਹ
ਸਲਵਾਰ ਆ।
ਸਲਵਾਰ ਹੈ ਆ ਹੈ ਸਟੋਲ।
ਸਲਵਾਰ ਆ। ਆ ਹੈ ਸਟਾਲ। ਉਹ ਨਹੀਂ ਜੈਸਮੀਨ ਉਹੀ ਤੀ ਸਟਾਲ ਰਹਿਣ ਦੇ।
ਹੁਣ ਨਹੀਂ। ਖੱਬੇ ਬੰਦੇ।
ਜੈਸਮੀਨ ਉਹੀ ਤੀ ਸਟਾਲ। ਇੱਧਰ ਦੇਖ।
ਸੋਹਣੀ ਲੱਗਦੀ ਆ।
ਠੀਕ ਆ ਠੀਕ ਆ।
ਭਾਜੀ ਕਿਆ ਮਾਇਆ ਜੀ
ਹੁਣ
ਇਹਦਾ ਰੇਟ ਮੈਂ ਪੁੱਛੂੰਗਾ ਇਹਦਾ ਹਜ਼ਾਰ ਬਾਰਾਂ ਸੌ ਦੀ ਰੇਂਜ
ਹਜ਼ਾਰ ਬਾਰਾਂ ਸੌ ਦੀ ਰੇਂਜ ਦੋ ਸੂਟ ਹਨਾ
ਪੁੱਛ ਲਓ ਮਾੜਾ ਜਿਹਾ ਪੁੱਛੋ ਤਾਂ ਸਹੀ ਕਿੰਨੇ।
ਲਓ ਲਓ ਤੁਸੀਂ ਇੰਨੀ ਕੁ ਰੇਂਜ ਹੋਈ
ਅੱਛਾ ਜੀ।
ਪਤਾ ਉਹਨਾਂ ਨੂੰ।
ਆਈਡੀਆ
ਹੂੰ।
ਕੱਢ ਲਏ ਸੀ ਆਪਣੇ ਟੈਨਸ਼ਨ ਨੋਟ ਤੁਸੀਂ ਤੁਸੀਂ ਹੋਰ ਦਿਖਾਓ
ਨਹੀਂ ਸੂਟ ਵੈਸੇ ਭਾਈ ਬਹੁਤ ਸੋਹਣਾ ਹੈਵੀ ਸੂਟ ਹੈ।
ਆ ਬੜਾ ਜਿਹਾ ਲਿਫਾਫਾ ਦੇ ਦਿਓ ਇਹ 'ਚ ਮੈਂ ਚਾਰ ਪੰਜ ਇਕੱਠੇ ਪ੍ਰੈਸ ਕਰਕੇ ਰੱਖ ਕੇ ਜੇ ਮੈਂ ਕਿਤੇ ਵਿਆਹ ਸ਼ਾਦੀ ਤੇ ਜਾਣਾ।
ਇਹਨਾਂ ਕੋ ਪਏ ਹੋਣੇ ਇਹੋ ਜਿਹੇ ਵਿਹਲੇ ਹੋਏ ਵੇ। ਹੋਰ ਕਿਆ।
ਭਾਜੀ ਹੈਗੇ ਆ ਏਦਾਂ
ਜਿਹੜੇ
ਆਹ ਆਹ ਲਫਾਫਾ ਜਿਹਾ ਬੜਾ ਜਿਹਾ।
ਜਿਹਚੋਂ ਕੱਢੇ ਆ
ਇਹਦਾ ਫਟ ਫੁੱਟ ਜਾਂਦੇ।
ਹੈ ਨਹੀਂ।
ਇਹਨਾਂ ਰੱਖ ਕੇ ਕਿਆ ਕਰਨੇ ਇਹ ਤਾਂ ਫਿਰ ਕੂੜੇ ਦੇ ਢੇਰ ਤੇ ਗੇਰ ਦਿੰਦੇ ਹੋਣੇ। ਜਾਂ ਤਾਂ ਭਾਜੀ ਸਵੇਰੇ ਆ ਕੇ ਖੜ ਜਾ
ਲਓ ਜੀ ਇੱਕ ਆਹ ਦੇਖਿਓ। ਆਹ ਦੇਖੋ ਇੱਕ ਆਹ ਦੇਖੋ ਕੈਸ਼ਮੀਰ
ਭਾਜੀ ਨੂੰ ਆਹੀ ਕੰਮ ਰਹਿ ਗਿਆ ਹੁਣ।
ਨਹੀਂ ਇਹ ਨਹੀਂ ਠੀਕ ਹੈਗਾ ਸੂਟ
ਇਹਦੇ ਚ ਵੀ ਚਾਰ ਸ਼ੇਡ ਹਾਂ ਵੈਲਵਟ ਦਾ ਲੇਟੈਸਟ ਹੀ ਹੈ
ਵੈਲਵਟ ਚ ਫਿਲਹਾਲ ਅੱਜ ਤੁਹਾਡੇ ਕੋਲ ਆਹੀ ਆ
ਇਹੀ ਨਹੀਂ ਉਹ ਪਾਏ ਵਗੈਰਾ ਜਿੱਦਾਂ ਪਾਏ ਹੋਣ ਤੇ।
ਆਲ ਰਾਈਟ
ਫਿਰ ਹੁਣ ਸਿਆਲੇ ਦੇ ਦੂਏ ਗਰਮ ਚ ਦਿਖਾ ਦੂੰ।
ਲਓ ਜੀ
ਉਹਦੀ ਰੱਖ ਦੋ।
ਤੇ ਇੱਕ ਸਰਦੀਆਂ ਦੀ ਆਹ ਚੀਜ਼ ਜਾਂਦੀ ਹੈ ਸਾਡੀ ਪ੍ਰਿੰਟਰ
ਇਹ ਜਿਹੇ ਸੂਟ ਮੈਨੂੰ ਮੈਂ ਸੀਤਾ ਅੱਜ ਰੱਖਿਆ ਮੰਮੀ ਨੇ ਕੱਢ ਕੇ ਦਿੱਤਾ ਪੇਟੀ ਚੋਂ ਕਹਿੰਦੇ ਕਿਹਦਾ ਸੂਟ ਆ
ਜੈਪੁਰੀ
ਰਾਜੇ ਰਾਣੀਆਂ ਵਾਲਾ ਆ ਗਿਆ।
ਇਹ ਲਓ ਜੀ ਹਾਂ
ਇੱਥੇ ਤਾਂ ਰਾਣੀਆਂ ਹੀ ਰਾਣੀਆਂ। ਰਾਜਾ ਤਾਂ ਹੈ ਹੀ ਨਹੀਂ।
ਹਾਂ ਹਾਂ ਲੈ।
ਡੋਲੀ ਜਾਂਦੀ ਇਹ ਚ।
ਇਹ ਵੀ ਭਾਈ ਰਾਜੇ ਰਾ ਇਹਦਾ ਡੋਲੀ ਵਾਲਾ ਸੂਟ ਆ ਰਾਜੇ।
ਮੇਰੇ ਕੋਲ ਪਿੰਕ ਕਲਰ ਦਾ ਹੈ ਨਾ ਹੁਣ ਇਹ ਮੰਮੀ ਨੇ ਕੱਢ ਕੇ ਮੰਮੀ ਕਹਿੰਦੇ ਆ ਦੱਸੋ ਕਿਹਦਾ ਸੂਟ ਹੈ
ਹੂੰ।
ਹੂੰ।
ਮੈਂ ਵੀ ਉਹਨੂੰ ਆਇਆ ਹੋਣਾ ਸੀਤਾ ਸਲਵਾ ਸਰਵਾ ਕੇ ਮੰਮੀ ਕੋਲ ਰੱਖਤਾ ਹੋਣਾ
ਹੂੰ।
ਲਓ ਜੀ ਆਹ ਸਟੋਲ ਦੇਖੋ ਕਿੰਨੀ ਪਿਆਰੀ ਹੈ ਇਹ ਸਾਢੇ ਅੱਠ ਸੌ ਦੀ ਹੈ ਹਾਂਜੀ
ਇਹਦੀ ਰੇਂਜ ਕਿਆ ਹੈ? ਇਹ ਚ ਕਲਰ ਹੈਗੇ? ਕਲਰ ਦੀ ਹੋਣੀ
ਸਾਢੇ ਅੱਠ ਸੌ ਦੀ ਰੇਂਜ ਚ। ਠੀਕ ਹੈ ਵਧੀਆ ਸੂਟ।
ਕਿਉਂਕਿ ਨਵਾਂ ਵਿਆਹ ਜਿਹੜਾ ਤਾਂ ਘਰੇ ਹੀ ਪਾਉਂਦਾ ਸਿਆਲੇ ਵਾਲੇ ਸੂਟ ਕਿਤੇ ਹੀ ਆ ਵਿਚਾਰਾ ਜਾਊਗਾ ਨਹੀਂ ਤਾਂ ਨਵੇਂ ਨਵੇਂ ਹੈਵੀ ਹੈਵੀ ਸੂਟ ਆ ਜਾਂਦੇ ਕਲਰ ਕਲਰ ਨਹੀਂ ਕਲਰ ਕਹਿੰਦੇ
ਹੂੰ। ਗੱਲ ਪਤਾ ਕਿਆ ਏ ਦੇਖੋ ਗੱਲ ਇਦਾਂ ਹੈ ਕਿਉਂਕਿ ਜਿੰਨੇ ਵੀ ਹੁਣ ਸੂਟ ਲਏ ਵੇ ਆ ਬਰੀ ਵਾਲੇ ਆ ਹੋਰ ਉਹ ਸਾਰੇ ਸੂਟ ਹੈਵੀ ਆ ਮਤਲਬ ਘਰਾਂ ਨਹੀਂ ਪੈਣੇ ਵਾਲੇ।
ਹੈ ਵੀ ਹੈ ਹੂੰ
ਕੋਈ ਉਹੋ ਜਿਹਾ ਚੀਜ਼ ਦਓ ਅਗਲੇ ਨੂੰ ਜਿਹੜਾ ਅਗਲਾ ਸਵਾ ਕੇ ਘਰਾਂ ਪਾ ਲਵੇ।
ਹੋਰ ਵੀ ਹੈਗਾ?
ਚਾਰ ਸ਼ੇਡ ਆ ਜੀ ਆਹ ਚਾਰੋਂ ਸ਼ੇਡ ਬੜੇ ਵਧੀਆ ਇਹਦੇ ਜਿਹੜਾ ਮਰਜ਼ੀ ਰੰਗ ਲਓ ਤੁਹਾਡੇ ਲਓ ਜੀ ਇਹ ਸਾਰੇ ਅੱਜ ਦੇ ਲੇਟੈਸਟ ਡਿਜ਼ਾਈਨ ਹੈ ਆਹ ਦੇਖੋ।
ਤੁਸੀਂ ਹੁਣ ਲਾਲ ਲਾਲ ਲਾਲ।
ਆ ਫੋਟੋ ਦਿਖਾਈ ਜੈਸਮੀਨ ਇੱਧਰ ਨੂੰ। ਇਹੋ ਜਿਹਾ ਬਣਨਾ ਜੀ ਸੂਟ ਇਹ।
ਆਹ ਦੇਖੋ ਚਾਰ ਸ਼ੇਡ ਦੇ ਚਾਰੋਂ ਕਲਰ ਹੋਣੇ ਜੀ
ਆਹ ਨਹੀਂ ਹੋਰ ਦੇਖ ਲਈਏ ਆਪਾਂ ਆਹ ਆਪਸ਼ਨ ਚ ਕੱਢ।
ਦੱਸੋ ਜੀ।
ਤੁਸੀਂ ਦੇਖੋ ਮੈਨੂੰ ਨਹੀਂ ਹੁਣ ਪਤਾ।
ਆਪਸ਼ਨ ਚ ਕੱਢ ਲਿਆ ਵਾਲਾ
ਕੱਢਣਾ ਕੱਢ ਲਓ ਆਪਸ਼ਨ ਚ ਕੱਢ ਲਓ ਆਪਸ਼ਨ ਬਾਕੀ ਦੇਖ
ਲਓ ਜੀ
ਹੋਰ ਦਿਖਾ ਦਿਓ।
ਲੈਂਦੇ ਆ।
ਦੋ ਚਾਰ ਸੂਟ ਸਿਆਲੇ ਦੇ।
ਲਓ ਜੀ ਆ ਸਰਦੀ ਵਾਲਾ ਚੱਕਿਆ ਹੋਣਾ।
ਕਿਆ ਹੋਇਆ?
ਰਵਿੰਦਰ ਦਾ ਧਿਆਨ ਹੀ ਨਹੀਂ ਹੈਗਾ ਦੀਦੀ ਕੱਢ ਕੇ ਗੱਲ ਮਾਰਦੇ ਆ ਦੀਦੀ ਕਹਿੰਦੇ ਤਿੰਨ ਚਾਰ ਹੋਰ ਸੂਟ ਦਿਖਾ ਦਿਓ ਚਲ।
ਕਿਆ ਹੋਇਆ? ਕਿਆ ਹੋਇਆ?
ਸਿਆਲੇ ਵਾਲੇ। ਠੀਕ ਆ ਫਿਰ।
ਸਿਆਲੇ ਵਾਲੇ।
ਹੂੰ।
ਕੁੜੀ ਪਈ ਹੇਠਾਂ।
ਕੁੜੀ
ਇਹ ਨਾ ਆਵਾਜ਼
ਪਤਾ ਨਹੀਂ
ਜੈਸਮੀਨ ਤਾਂ ਹੀ ਕਹਿੰਦੀ ਵੀ ਮਾੜਾ ਸੇਪੜ ਦੋ ਕੁੜੀ ਨੂੰ ਹਿੱਲਦੀ ਆ ਉਹ।
ਮੜ ਜਾਏ ਕਰ ਦੋ
ਲਓ ਜੀ।
ਲੱਡੂ ਸਾਡਾ ਸੁੱਤਾ ਪਿਆ ਜੀ।
ਇੱਕ- ਹਾਂਜੀ ਹਾਂਜੀ ਇਹ ਕਟਾਈ ਚ ਆਇਆ।
ਅਭੀ ਠੰਡ ਆ
ਇਹ
ਪਤਾ ਹੀ ਨਹੀਂ ਲੱਗਦਾ ਠੰਡ ਵਾਲੇ ਆ।
ਇਹ ਵੀ ਸਿਆਲ ਚ ਹੈ ਸਿਆਲ ਵਾਲਾ।
ਹਾਂਜੀ ਹਾਂਜੀ।
ਕਿੰਨਾ ਸੋਹਣਾ ਹੈ ਨਾ ਇਹਦੇ ਕਿੰਨੇ ਦੀ ਰੇਂਜ ਹੈ ਜੀ?
ਵਧੀਆ। ਹੂੰ।
ਇਹ ਸਾਢੇ ਸੋਲਾਂ ਸੌ ਦੀ ਰੇਂਜ ਚ ਹੈ ਪਿਓਰ ਕਟਾਈ
ਬੱਲੇ ਬੱਲੇ।
ਸਾਢੇ ਸੋਲਾਂ ਸੌ।
ਇਹਨੇ ਦਾ ਤਾਂ ਪੰਜਾਹ
ਪ੍ਰਿੰਟ ਵਾਲਾ ਦੁਪੱਟਾ ਇਹਦਾ।
ਇਹ ਲਓ ਜੀ ਆਹ ਦੇਖੋ ਦੁਪੱਟਾ ਇਹਦਾ।
ਇੰਨੇ ਚ ਤੁਹਾਡੇ ਨਾਲ ਲੜ ਕੇ ਅਸੀਂ ਵਿਆਹ ਵਾਲਾ ਲੈ ਲੈਂਦੀਆਂ 2000
ਅੱਛਾ ਇੱਕ ਡਿਜ਼ਾਈਨ ਆ ਦੇਖੋ ਟੂਸ਼ ਮਸ਼ੀਨ ਦਾ ਆਹ ਵੀ ਸੂਟ ਬੜਾ ਪਿਆਰਾ।
ਇਹ ਕਿੰਨੀ ਰੇਂਜ ਹੈ
ਸਾਢੇ ਸੱਤ ਸੌ ਦੀ ਰੇਂਜ ਵਧੀਆ ਸੂਟ ਹੈ ਸਰਦੀਆਂ ਦਾ ਬਹੁਤ ਵਧੀਆ ਆਈਟਮ ਹੈ
ਅਸੀਂ ਸੋਚਦੀਆਂ ਨਾ ਥੋੜੀ ਰੇਂਜ ਰੂੰਜ ਪੁੱਛੀ ਜਾਂਦੀਆਂ ਵੀ ਕਿਤੇ ਸਾਡਾ ਵੀ ਦੋ ਵੱਜ ਜਾਵੇ।
ਇਹ ਲਓ ਜੀ ਲਓ।
ਤੁਹਾਡੇ ਕੋਲ ਤਾਂ ਸੂਟ ਬਹੁਤ ਆ।
ਇਹਦੇ ਇਹਦੇ 'ਚ ਵੀ ਤਿੰਨ ਚਾਰ ਸ਼ੇਡ ਆ।
ਇਹਨੂੰ ਕੱਢਿਓ ਸਾਈਡ ਪਰ।
ਲਓ ਜੀ।
ਦੋ ਚਾਰ ਕੱਢ ਲੈਣੇ ਆਪਾਂ ਫਿਰ ਆਪਾਂ ਨੂੰ ਮਿਲ ਜਾਣੇ ਨਾਲ ਨਾਲ।
ਹਾਂ ਹਾਂ।
ਡਿਜ਼ਾਈਨ ਆ ਵੀ ਬੜਾ ਵਧੀਆ ਸੂਟ ਆ।
ਨਹੀਂ ਇਹ
ਮੈਂ ਅੱਜ ਪੈ
ਨਹੀਂ ਭਾਜੀ।
ਤਾਂ ਥੋੜਾ
ਲਓ ਜੀ ਲਓ। ਇੱਕ ਆਹ ਸ਼ਨੀਲ ਤੇ ਦਿਓ ਵੈਲਵਟ ਦੇ।
ਕੋਈ ਨੀ।
ਲਓ ਜੀ, ਇੱਕ ਡਿਜ਼ਾਈਨ ਆ ਦੇਖਿਓ।
ਹੂੰ ਹੂੰ ਖੇਲਣੇ ਦੇ ਖੇਲਦੀ ਹੈ।
ਇਹ ਤਾਂ ਪੱਟੀ ਹੀ ਬਣੀ ਜਾਂਦੀ ਹੈ।
ਇਹ ਡਿਜੀਟਲ ਤੇ ਆ।
ਡਿਜੀਟਲ ਤੇ।
ਧੋ ਕੇ ਸੁੰਗੜ ਕੇ ਇੰਨਾ ਕੁ ਹੋ ਜਾਂਦਾ।
ਲਓ ਜੀ। ਨਹੀਂ ਜੀ ਨਹੀਂ ਨਹੀਂ ਇਹ ਨਹੀਂ ਸੁੰਗਣਾ
ਉਹ ਇਹਨਾਂ ਦੀ ਗਾਰੰਟੀ ਆ ਫਿਰ।
ਇਹ ਨਹੀਂ ਸੁੰਗਣਾ ਇਹ ਸੁੰਗਣਾ ਇਹ ਕੋਈ ਵੀ ਸੁੰਗਣ ਵਾਲਾ ਨਹੀਂ ਹੈ। ਇਹ ਦੀ ਬਾਟਮ ਹਾਂਜੀ ਹਾਂਜੀ।
ਇਹ ਚ ਕਲਰ ਹੈਗੇ ਆ ਜੀ ਹੋਰ?
ਦੋ ਦੋ ਕਲਰ
ਵਿੱਚ ਕਲਰ
ਇਹ ਤਾਂ ਮੈਨੂੰ ਨਾਈਟ ਸੂਟ ਵਾਲੀ ਥੋੜੀ ਬਾਈ
ਆ ਦੇਖਿਓ।
ਇੱਕ ਉਹ ਨਹੀਂ ਦੋਹੇ ਕਲਰ ਨਹੀਂ ਠੀਕ ਹੈਗੇ।
ਬਾਈ ਬਾਈ ਜਨ
ਇਹ ਚ ਕਲਰ ਲਾਈਟ ਆ ਜੀ।
ਉਹ ਸ਼ਾਲ ਕਿੰਨੀ ਲੰਬੀ ਆ।
ਹਾਂ।
ਲੰਬੀ ਨੂੰ ਕਿਆ ਕਰਨਾ?
ਸ਼ਾਲ ਸੋਹਣੀ ਲੰਬੀ ਆ।
ਲੰਬੀ ਨੂੰ ਕਿਆ ਕਰਨਾ?
ਹੂੰ।
ਦੋਵੇਂ ਨਿਆਣੇ ਮੇਰੇ ਲਟਕੀ ਜਾਣੇ ਸ਼ਾਲ ਨਾਲ ਛੋਟੀ ਛੋਟੀ।
ਤੀਸਰੀ ਤੀਸਰੀ ਨੇ ਵੀ ਲੜਕਿਆ ਕਰਨਾ।
ਦੂਸਰੇ ਵਾਲੇ ਉਹ ਤਾਂ ਵਿਚਾਰੀ ਹਜੇ ਹੈ ਨਹੀਂ ਨਾ ਲਟਕਣ ਜੋਗੀ। ਉਹਦੀ ਤੇ ਵਿਚਾਰੀ ਦੀ ਬਾਅਦ ਚੋਂ ਗੱਲ ਆ।
ਉਹ ਗਲੇ ਜੈਪ ਉਹ ਦੇ ਦੋ ਕਸ਼ਮੀਰੀ।
ਇਹਦੇ ਵਿੱਚ ਲਾਈਟ ਕਲਰ ਆ ਦੋਹੇ।
ਦੋ ਪਿੱਛੇ ਤੇ ਖਿੱਚਿਆ ਕਰਨਗੇ ਇੱਕ ਮੂਹਰੇ ਤੇ ਸ਼ਾਲ ਖਿੱਚਿਆ ਕਰੂਗੀ।
ਕਸ਼ਮੀਰੀ।
ਆਹੀ ਆ ਬਸ।
ਸੂਟ ਭਾਈ ਉਹ ਵੀ ਬਹੁਤ ਸੋਹਣਾ ਲੱਗਿਆ ਮੈਨੂੰ, ਉਹ ਦੂਜੇ ਨੰਬਰ ਵਾਲਾ।
ਗਾਜਰੀ ਹੈ
ਗਾਜਰੀ ਆ।
ਨਹੀਂ ਕੀਤਾ।
ਲਓ ਜੀ ਇੱਕ ਆਹ ਸੂਟ ਦੇਖਿਓ।
ਜੈਸਮੀਨ ਲੈ ਲਾ।
ਦਿਖਾਓ ਜੀ।
ਦੇਖਣੇ ਆ।
ਕਸ਼ਮੀਰੀ ਸੂਟ।
ਕਸ਼ਮੀਰੀ ਸੂਟ।
ਆਹ ਲਓ।
ਲਓ ਭਾਈ, ਦੇਖੋ ਕਸ਼ਮੀਰੀ ਸੂਟ।
ਇਹਨਾਂ ਦੀ ਕਿਆ ਰੇਂਜ ਆ?
ਇਹ ਸਾਢੇ ਅੱਠ ਸੌ ਦੀ ਰੇਂਜ ਚ ਬਹੁਤ ਵਧੀਆ ਸੂਟ ਹੈ।
ਕੱਲ ਕੱਲ ਉਹਦੇ ਕੋਲ ਕਿਹੋ ਜਿਹੇ ਦੇਖੇ ਤੇ?
ਉਹਦੇ ਕੋਲ ਤਾਂ ਸਾਰੇ ਹੀ ਭਰਿਆ ਵਾ ਦਾ ਵਰਕ।
ਨਹੀਂ।
ਸ਼ੇਰਵਾਨੀ ਕਹਿੰਦਾ ਦਾ ਉਹ ਸ਼ੇਰਵਾਨੀ ਸੂਟ ਹੁੰਦਾ ਹੋਣਾ ਕੋਈ।
ਸ਼ੇਰਵਾਨੀ ਸੂਟ।
ਆਪਣੇ ਕੋਲ ਹੈਗਾ ਉਵੇਂ ਦਾ?
ਨਹੀਂ ਉਹ ਨਹੀਂ। ਉਹ ਹੈ ਪੂਰੇ ਫਰੰਟ ਤੇ ਹੈਵੀ ਹੋ ਕੇ ਨਾ ਵਿੱਚ ਉਹ ਪੱਟੀ ਲੱਗੀ ਵੀ ਆ।
ਹੂੰ।
ਉਹ ਕਹਿੰਦਾ ਤਾਂ 4000 ਦਾ।
ਉਹਨਾਂ ਤੋਂ
ਇੰਨਾ ਮਹਿੰਗਾ, ਉਹ ਤਾਂ ਜ਼ਿਆਦਾ।
ਨਹੀਂ ਉਹ ਦੱਸਦੀ ਹਾਂ।
ਨਹੀਂ ਇਹਦੀ ਰੇਂਜ ਕਿੰਨੀ ਕੁ ਹੁੰਦੀ ਉਹ ਸੂਟ?
ਸਾਢੇ ਅੱਠ ਸੌ ਰੁਪਏ ਦਾ।
ਅਸੀਂ ਪਤਾ ਕਿੰਨਾ ਲਾਇਆ ਭਾਜੀ? ਅਸੀਂ ਪਤਾ ਕਿੰਨੇ ਲਾਇਆ? 1500
ਆ ਫੇਰ ਇੰਨੇ ਕੁ ਦੀ ਉਹ ਹੁੰਦਾ ਰੇਂਜ।
ਆਹ ਦੇਖੋ।
ਮੰਮੀ ਸਿੱਧਾ ਹੀ ਗਿਰੇ ਥੱਲੇ ਆ ਕੇ
ਗੱਲ ਪਤਾ ਕਿਆ ਹੈ ਉਹਨਾਂ ਨੂੰ ਵੀ ਪਤਾ ਹੁੰਦਾ ਜਿਹੜੇ ਨੇ ਹੁਣ ਪਿੰਡ 'ਚ ਘੁੰਮਣਾ ਵਿਚਾਰੇ ਨੇ ਵੀ ਭਾਈ ਪਿੰਡਾਂ ਦੀ ਜਨਾਨੀਆਂ ਦੀ ਭਾਜੀ ਆਦਤ ਹੁੰਦੀ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਘਟਾਉਣੇ ਦੀ।
ਜੈਸਮੀਨ ਦੋ
ਤੇ ਉਹਨਾਂ ਨੇ ਪਹਿਲਾਂ ਹੀ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਉਹ ਦੁਕਾਨਦਾਰ ਇਹ ਰੇਟ ਤੋੜਦਾ ਹੁੰਦਾ ਜਿਹਨੂੰ ਪਤਾ ਵੀ ਭਾਈ ਅਹ,
ਇੱਕ ਆਹ ਸੂਟ ਦੇਖਿਓ।
ਵੀ ਵਧਾ ਕੇ ਅਸੀਂ ਲਾਇਆ ਹੋਇਆ ਪਹਿਲਾਂ ਹੀ।
ਇਹ ਵੀ ਸੋਹਣਾ ਹਨਾ।
ਇਹ ਜਾਲ ਫਰੰਟ ਹੈ ਰੇਂਜ ਵਾਈਜ਼ ਸੂਟ ਵਾਈਜ਼ ਬਹੁਤ ਵਧੀਆ ਹੈ। ਆਹ ਦੇਖੋ, ਇਹ ਸੂਟ ਸਵੇਰੇ ਆਏ ਸੀਗੇ ਚਾਰ ਇਹ ਲਾਸਟ ਸੂਟ ਰਹਿ ਗਿਆ ਇਹਦਾ।
ਕਿਆ ਰੇਂਜ ਹੈ?
ਬਸ ਬਸ ਬਸ।
ਸਾਢੇ ਅੱਠ ਸੌ।
ਹੂੰ ਸੂਟ ਵਧੀਆ ਵੈਸੇ।
ਪਰ ਹੁਣ ਕੁੜੀ ਨੂੰ
ਚੱਕੋ ਭਾਈ ਨੂਰ ਨੂੰ ਨਾ ਹਰਗੁਣ ਨੂੰ।
ਲਓ।
ਹਰ ਗੁਣ ਹਰ ਗੁਣ।
ਮੈਂ ਫੜਾ।